ਅੱਪਾਂ ਇਹ ਤਾਂ ਸਾਰੇ ਆ ਵੀ ਬੇਸਿਕਲੀ ਇਹ ਜੋੜੇ ਵਾਲਾ ਬੱਚਾ ਇੱਕ ਕ੍ਰਿਮੀਨਲ ਹੈ ਔਰ ਸਾਡੀ ਕਮਿਊਨਿਟੀ ਤੇ ਟੈਗ ਲਾ ਲਾਇਆ ਜਾ ਰਿਹਾ ਵੀ ਇੱਕ ਕ੍ਰਿਮੀਨਲਸ ਨੇ ਟਰੈਲ ਚਲਾ ਰਹੀ ਹੈ ਜਿਉਰੀ ਉੱਥੋਂ ਦੀ ਜਿਉਰੀ ਟਰੈਲ ਚ ਲਈ ਜਾਂਦਾ ਉਹਦੇ ਬੇਹੋਦਾ ਜਿਹੇ ਸਵਾਲ ਇਹ ਜਿਹਨੂੰ 8 ਸਵਾਲ ਪੁੱਛੇ ਟ੍ਰੈਫਿਕ ਰੂਲ ਵਿੱਚੋਂ 4 ਕੁ ਗੱਸ ਤੇ 4 ਨਹੀਂ ਦੱਸੇ ਉਹ ਯਾਰ ਉਹ ਡੀਪ ਸ਼ੌਪ ਤੇ ਉਹਨੂੰ ਸਟ੍ਰੈਸ ਹੈ ਉਹ ਟਰੋਮਾ ਹੈ ਅੱਜ ਮੈਨੂੰ ਭਾਈ ਸਟ੍ਰੈਸ ਹੋਇਆ ਮੈਨੂੰ ਪਤਾ ਹੋਵੇ ਮੈਨੂੰ ਇੰਨੇ ਸਾਲ ਲੱਗੇ ਨੇ ਟੰਗਣ ਜਿਉਰੀ ਕੋਲ ਕੇਸ ਭੇਜਦਾ ਤਾਂ ਕੀ ਯਾਰ ਬੰਦਾ ਮੌਕੇ ਤੇ ਰਿਪਲਾਈ ਕਰ ਸਕੇਗਾ ਨਾ ਤਾਂ ਹਰਜੰਦਰ ਸਿੱਖ ਦੀ ਟੈਨਸ਼ਨ ਉਹਨਾਂ ਨੂੰ ਮਾਰਦੀ ਸੀ ਨਾ ਉਹਨਾਂ ਦੇ ਨਾਲ ਕੋਈ ਸਾਡਾ ਮਕਸਦ ਮੋਟਿਵ ਸੀ ਨਾ ਕੋਈ ਸਾਡੀ ਕੋਲਡ ਰੰਜਸ਼ ਕਰਾਚ ਸੀ ਪਹਿਲਾਂ ਤਾਂ ਉਹ 네ਗੈਟਿਵਿਟੀ ਚ ਉਹ फटाफट ਉਹ ਜਿਹੜੀ ਇੱਕ ਵੀਡੀਓ ਹੱਥ ਲੱਗੀ ਉਹ ਚਲਾਤੀ ਔਰ ਮੈਂ ਥੱਲੇ ਕੀ ਦੇਖ ਰਿਹਾ ਸੀ ਕਿ ਯਾਰ ਤਿੰਨ ਬੰਦੇ ਵੀ ਮਾਰ ਕੇ ਤੇ ਬੰਦੇ ਨੂੰ ਫਰਕ ਨਹੀਂ ਕੀ ਯਾਰ ਅਮਰੀਕਾ ਕੈਨੇਡਾ ਚ ਜਾਂ ਯੂਰਪ ਚ ਇਸ ਤੋਂ ਪਹਿਲਾਂ ਤੁਸੀਂ ਐਕਸੀਡੈਂਟ ਨਹੀਂ ਹੋਏ ਔਰ ਜਿੱਥੋਂ ਤੱਕ ਮੈਨੂੰ ਪਤਾ ਹੈ ਮੰਗਤ ਸਾਹਿਬ ਇੱਥੇ ਹਾਜ਼ਰ ਨੇ ਜਦ ਤੱਕ ਮੈਨੂੰ ਪਤਾ ਭਾਜੀ ਜਦੋਂ ਉੱਥੇ ਐਕਸੀਡੈਂਟ ਚਪਲਾ ਸਾਹਿਬ ਹੁੰਦਾ ਉੱਥੇ ਇਹ ਨਹੀਂ ਹੈਗਾ ਯਾਰ ਇੱਕ ਦੋ ਬੰਦੇ ਮਰਦੇ ਨੇ 30 30 40 40 ਗੱਟੀਆਂ ਕੱਟੀਆਂ ਜੜੀਆਂ ਨੇ ਉਹ ਵੱਜਦੀਆਂ ਨੇ ਪਲੀਜ਼ ਤੇ ਯਾਰ ਨੂੰ ਇੱਕ ਸਪਾਤਾ ਪ੍ਰਦਾਨ ਕਰਕੇ ਮੁਸਲਮਾਨੇ ਸਾਡੇ ਮੁਸਲਮਾਨੇ ਮਰਨ ਤੋਂ ਪਹਿਲਾਂ ਜੇ ਕਿਸੇ ਨੂੰ ਫਾਂਸੀ ਵੀ ਹੁੰਦੀ ਹੈ ਕਹਿੰਦੇ ਉਹਨੂੰ ਖੇਰਲੀ ਉਹਦੀ ਜੇ ਉਹ ਵੀ ਵੇਸ਼ ਹੁੰਦੀ ਹੈ ਭਾਜੀ ਉਹ ਕਿਸੇ ਵੀ ਕੇਸ ਚ ਮਿਲਦੀ ਹੈ ਨਾ ਕੀ ਇਹ ਕਿਸਾਬ ਤੋਂ ਵੀ ਮਾੜਾ ਸੀ ਆ ਕਿਸਾਬ ਨੂੰ ਤੁਸੀਂ ਜਿਹੜੀ ਹਾਲਾਤ ਦੇ ਵਿੱਚ ਜਿਵੇਂ ਬੰਨਿਆ ਇਹਨੂੰ ਬੇੜੀਆਂ ਪਾਈਆਂ ਨੇ ਕਿ ਕੱਕ ਸਾਬ ਤੋਂ ਵੀ ਇਹ ਮਾੜਾ ਸੀ ਉਹ ਰਾਈਡ ਨੂੰ ਬੰਦੇ ਦੀ ਸਿਚੁਏਸ਼ਨ ਕੀ ਸੀ ਉਹ ਨਹੀਂ ਮੈਨੂੰ ਪਤਾ ਪਰ ਜਦੋਂ ਨੇ ਯੂਟਰਨ ਮਾਰੇਆ ਠੀਕ ਆ ਉਹਦੀ ਕਿਤੇ ਨਾ ਕਿਤੇ ਪਿਆ ਸਕਦਾ ਗਲਤੀ ਆ ਕਿ ਉਹ ਨਹੀਂ ਰਾਈਡ ਹੋਏ ਨਹੀਂ ਸੀਗਾ ਉਹ ਜਿਹਨੂੰ ਆਪਾਂ ਕਹਿ ਦਿੰਦੇ ਜਿਗਰੀ ਵਾਲਾ ਨਾ ਹੁੰਦਾ ਜਿਗਰੀ ਵਾਲਾ ਉਹੀ ਚਲਾ ਸਕਦਾ ਨੋਰਮਲ ਬੰਦਾ ਟਰੱਕ ਨਹੀਂ ਚਲਾ ਸਕਦਾ ਕਿ ਕੋਈ ਫੂਲ ਨੂੰ ਚੱਟੇ ਬੁਠਾ ਦੇ ਨਹੀਂ ਆ ਸਸ਼ੀਕਾਲ ਡੈਲੀ ਪੋਸਟ ਪੰਜਾਬੀ ਵੇਖ ਰਹੇ ਹੋ ਤੇ ਮੈਂ ਆ ਗਗਨ ਸ਼ਕਲਾ ਅਮਰੀਕਾ ਦੇ ਵਿੱਚ ਹੋਏ ਟਰੱਕ ਹਾਦਸੇ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ ਅਗਰ ਪੰਜਾਬ ਦਾ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਨਾਲ ਸੰਬੰਧਿਤ ਇਸ ਨੌਜਵਾਨ ਦਾ ਜ਼ਿਕਰ ਕਰਿਆ ਜਾਵੇ ਤਾਂ ਸੋਸ਼ਲ ਮੀਡੀਆ ਤੇ ਵੱਡੀ ਜਿਹੜੀ ਹੈ ਇਸ ਨੂੰ ਸਿੰਮਫਥੀ ਹੈ ਕਿਉਂਕਿ ਪੰਜਾਬੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਪਰ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਦੇ ਕਾਨੂੰਨ ਨੇ ਕੀ ਕਿਸ ਤਰ੍ਹਾਂ ਦੀਆਂ ਸਜ਼ਾਵਾਂ ਹੋ ਸਕਦੀਆਂ ਇਸ ਤੇ ਗੱਲਬਾਤ ਕਰਾਂਗੇ ਮੇਰੇ ਨਾਲ ਐਲੀ ਮੰਗਟ ਵੀ ਮੌਜੂਦ ਨੇ ਸਿੰਗਰ ਨੇ ਅਮਰੀਕਾ ਜਾਂਦੇ ਆਉਂਦੇ ਰਹਿੰਦੇ ਨੇ ਇਹਨਾਂ ਦਾ ਪ੍ਰਤੀਕਿਰਿਆ ਲੈਣ ਦੀ ਕੋਸ਼ਿਸ਼ ਕਰਾਂਗਾ ਪਰ ਟੈਕਨੀਕਲ ਗੱਲਾਂ ਕੁਮਨ ਸਾਹਿਬ ਮੇਰੇ ਨਾਲ ਨੇ ਕੁਮਨ ਬ੍ਰਦਰਸ ਨੇ ਐਡਵੋਕੇਟ ਕੁਮਨ ਸਾਹਿਬ ਪਹਿਲਾਂ ਤਾਂ ਬਹੁਤ ਸਵਾਗਤ ਹੈ ਜੀ ਬਹੁਤ ਧੰਨਵਾਦ ਜੀ ਕੁਮਨ ਸਾਹਿਬ ਹਿੰਦੁਸਤਾਨ ਤੇ ਅਮਰੀਕਾ ਦਾ ਕਾਨੂੰਨ ਕੀ ਕਹਿੰਦਾ ਪਹਿਲਾਂ ਤਾਂ ਹਰਜਿੰਦਰ ਦਾ ਜਿਹੜਾ ਜ਼ਿਕਰ ਕਰਿਆ ਜਾਵੇ ਤਾਂ ਜਿਸ ਤਰ੍ਹਾਂ ਦਾ ਟਰੱਕ ਹਾਦਸਾ ਹੋਇਆ ਉਸ ਤੋਂ ਬਾਅਦ ਇੱਕ ਲੰਬੀ ਲਿਸਟ ਜਿਹੜੀ ਸਜ਼ਾਵਾਂ ਦੀ ਕਹਿੰਦੇ 45 ਸਾਲ ਲਈ ਅੰਦਰ ਜਾ ਸਕਦਾ ਉਹ 28 ਸਾਲ ਦਾ ਨੌਜਵਾਨ ਪਰਦਾ ਤੇ ਅਮਰੀਕਾ ਦਾ ਕਾਨੂੰਨ ਕੀ ਕਹਿੰਦਾ ਪਹਿਲਾਂ ਤਾਂ ਇਹ ਦੱਸੋ ਦੇਖੋ ਪਹਿਲਾਂ ਫਤਿਹ ਦੀ ਸਾਹ ਜਾਈ ਉਹਦੀ ਸ਼ਰੀਫ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਵੈਗੁਰੂ ਜੀ ਕੀ ਫਤਿਹ ਹੂੰ ਹੁਣ ਸਟਾਰਟਿੰਗ ਕਾ ਸ਼ੁਕਲਾ ਸਾਹਿਬਾ ਜੇਸ ਕਾਲ ਤੋਂ ਕਰੂੰਗੇ ਕਿ ਯਾਰ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਪਹਿਲਾਂ ਜੋ ਵੀ ਹਾਦਸਾ ਹੋਇਆ ਹੈ ਚਲੋ ਵੈਰੀ ਅਨਫੋਰਚੂਨੇਟ ਹੈ ਕਿਉਂਕਿ ਤਿੰਨ ਜਾਨ ਇਹਦੇ ਚ ਜਾਨਾਂ ਗਈਆਂ ਨੇ ਪਰ ਕਿਤੇ ਨਾ ਕਿਤੇ ਸਾਡੇ ਲਈ ਵੈਰੀ ਅਨਫੋਰਚੂਨੇਟ ਐ ਇਸ ਕਰਕੇ ਕਿਉਂਕਿ ਪੰਜਾਬ ਦਾ ਬੱਚਾ ਹਰਜਿੰਦਰ 28 ਸਾਲ ਦਾ ਸਾਡਾ ਬੱਚਾ ਵੇਚੇ ਬੋਂਦੂ ਉਰਚ ਪਟਾਉ ਦੋ ਮਰਚ ਪਟਾਉ ਸੋ ਜੇਕਰ ਅਸੀਂ ਛੋਟ ਜੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਹਰਜਿੰਦਰ ਕਿਉਂ ਬਾਹਰ ਗਿਆ ਕਿਉਂਕਿ ਫੇਲਿਅਰ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਦਾ ਸੀ ਅਸੀਂ ਬੱਚਿਆਂ ਨੂੰ ਅਪਰਚੂਨਿਟੀਜ਼ ਨਹੀਂ ਦੇ ਸਕੇ ਕੋਈ ਬਹੁਤਾ ਲੰਮਾ ਨਹੀਂ ਫੇਲਿਅਰ ਇੱਥੇ ਸਿਸਟਮ ਹੋਇਆ ਤਾਂ ਹੀ ਅਸੀਂ ਬੱਚੇ ਬਾਹਰ ਪੇਚੇ ਜੇ ਬਾਹਰ ਗਏ ਤਾਂ ਫੇਰ ਗੱਲ ਇਹ ਵੀ ਬਾਹਰ ਜਾ ਕੇ ਫਿਰ ਸਾਡੇ ਬੱਚੇ ਤੱਕੇ ਫਰਨ ਕਰਦੇ ਕਿ ਇਹ ਵੀ ਇਨਸੀਡੈਂਟਸ ਉਹਨਾਂ ਟੱਕਿਆਂ ਦਾ ਇੱਕ ਵਿੱਚੋਂ ਘਟਣਾ ਜਿੱਤੇ ਚ ਹਰਜਿੰਦਰ ਸ਼ਿਕਾਰ ਹੋਇਆ ਹੁਣ ਤੁਸੀਂ ਸਵਾਲ ਅੱਜ ਪੁੱਛਿਆ ਜਿਵੇਂ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਯਾਰ ਵੀ ਜਦੋਂ ਅਸੀਂ ਟਰੱਕ ਪਿੱਛੋਂ ਕੋਈ ਚੀਜ਼ ਹਿੱਟ ਕੀਤੀ ਹੈ ਤਾਂ ਪਹਿਲਾਂ ਇੱਕ ਚੀਜ਼ ਨਿਕਲੀ ਕਿ ਯਾਰ ਬੱਚੇ ਨੂੰ ਫਰਕ ਨਹੀਂ ਪਿਆ ਹੂੰ ਕੀ ਹਰਜਿੰਦਰ ਮੌਕੇ ਤੇ ਰੋਣ ਲੱਗ ਪੈਂਦਾ ਗੱਲ ਤਾਂ ਪਿੱਛੇ ਉਹਦੇ ਟਰੱਕ ਪਿੱਛੇ ਆ ਕੇ ਕੋਈ ਹਿੱਟ ਕੀਤਾ ਚਲੋ ਰੀਅਲੀ ਇਟਸ ਵੈਰੀ ਅਨਫੋਰਚੂਨੇਟ ਹੁਣ ਬ੍ਰਦਰ ਇਹਨੂੰ ਕੰਟੀਨਿਊ ਕਰਨਗੇ ਚਾਰ ਚੀਜ਼ਾਂ ਬੜੀਆਂ ਇੰਪੋਰਟੈਂਟ ਸੀ ਜੀ ਜਦੋਂ ਨੇਚਰਲ ਪ੍ਰਿੰਸੀਪਲ ਆਫ ਜਸਟਿਸ ਇੰਟਰਨੈਸ਼ਨਲ ਦੀ ਗੱਲ ਕਰ ਰਹੇ ਹਾਂ ਕੱਲੇ ਇੰਡੀਆ ਦੀ ਹਮ ਸਭ ਤੋਂ ਪਹਿਲਾਂ ਇੰਟੈਂਸ਼ਨ ਮਨਛਾ ਹਮ ਮੋਟਿਵ ਹਮ ਮਕਸਦ ਕੀ ਸੀ ਹਰਜੰਦਰ ਦਾ ਹਮ ਕੀ ਉਹਨਾਂ ਦੇ ਨਾਲ ਕੋਈ ਆਲਟ ਕਰੱਚ ਸੀ ਹਮ ਤੇ ਚੌਥਾ ਉਹਦਾ ਮੈਂਸ ਰਿਹਾ ਹਮ ਸਰ ਚਾਰੇ ਚ ਜਈ ਨਾ ਤਾਂ ਹਰਜੰਦਰ ਸਿੰਘ ਦੀ ਇੰਟੈਂਸ਼ਨ ਉਹਨਾਂ ਨੂੰ ਮਾਰਨ ਦੀ ਸੀ ਹਮ ਨਾ ਉਹਨਾਂ ਦੇ ਨਾਲ ਕੋਈ ਸਾਡਾ ਮਕਸਦ ਮੋਟਿਵ ਸੀ ਨਾ ਕੋਈ ਸਾਡੀ 올ਡ ਰੰਜਿਸ਼ ਗਰਜ ਸੀ ਜੇਕਰ ਨਹੀਂ ਸੀ ਤਾਂ ਮੈਂ ਸਵਾਲਾਂ ਚ ਖੜਾ ਕਰੂੰਗਾ ਕਿ ਕੀ ਯਾਰ ਫਿਰ ਜੇਕਰ ਜਿਊਰੀ ਟ੍ਰਾਇਲ ਅਮਰੀਕਨ ਲੀਗਲ ਸਿਸਟਮ ਚ ਇਨੀਸ਼िएट ਕੀਤਾ ਹੈ ਤਾਂ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਕਿ ਇਹ ਜਿਊਰੀ ਟ੍ਰਾਇਲਸ ਇੰਡੀਆ ਚ ਵੀ ਚੱਲਦੇ ਸੀ ਕਿਉਂ ਬੰਦ ਕੀਤੇ ਨੇ 1959 ਸਭ ਤੋਂ ਨਾਨਾਪਤੀ ਕੇ ਸਭ ਤੋਂ ਐਂਡ ਵਾਲਾ ਕੇਸ ਸੀ ਜਿਊਰੀਜ਼ਾ ਪਹਿਲਾਂ ਅੱਗੋਂ ਬ੍ਰਦਰ ਕੰਟੀਨਿਊ ਕਰ ਦਨਗੇ 1 ਮਿੰਟ ਚ ਕਨਕਲੂਡ ਕਰਾਂਗੇ ਇਹ ਕੌਣ ਨੇ ਜੂਰੀ ਟ੍ਰਾਇਲਸ ਜਿਹੜੇ ਚਲਾਉਂਦੇ ਨੇ ਇਹ ਉਹ ਲੋਕ ਨੇ ਜਿਹੜੇ ਸਾਡੇ ਸਿਵਿਲਿਅਨਸ ਨੇ ਤੇ ਜਿਹੜੇ ਕੁਝ ਕੁ ਲੋਕ ਰੈਂਡਮ ਚੂਜ਼ ਕੀਤੇ ਜਾਂਦੇ ਨੇ ਬੰਦ ਕਿਉਂ ਕਿਤੇ ਨੇ ਸੁਆੜੇ ਬੜਾ ਵੱਡਾ ਬੰਦ ਇਸ ਕਰਕੇ ਕੀਤਾ ਕਿਉਂਕਿ ਲੀਗਲ ਐਕਸਪਰਟਾਈਜ਼ ਨਹੀਂ ਜੇ ਲੀਗਲ ਐਕਸਪਰਟਾਈਜ਼ ਨਹੀਂ ਤਾਂ ਅਨਫੇਅਰ ਜੱਜਮੈਂਟਸ ਆਰਡਰਸ ਪਾਸ ਕਰਦੇ ਨੇ ਤਾਂ ਕਰਕੇ ਜਿਹੜੀਆਂ ਚ ਬੰਦ ਕੀਤੇ ਨੇ ਜੇਕਰ ਅਮਰੀਕਨ ਲੀਗਲ ਸਿਸਟਮ ਚੱਲ ਰਿਹਾ ਤਾਂ ਕਨਸਟੀਟਿਊਸ਼ਨਲ ਚਲਾ ਸਕਦੇ ਨੇ ਪਰ ਮੈਂ ਗੱਲ ਕਰਦਾ ਕਿ ਸਾਡੇ ਬੱਚੇ ਦਾ ਇਨਸਟੈਡ ਆਫ ਇੱਕ ਲੀਨਿਅਟ ਪੀਨ ਆ ਜਾਂਦਾ ਇਸ ਕੇਸ ਨੂੰ ਬੈਂਚ ਕੋਲ ਭੇਜਿਆ ਜਾਂਦਾ ਜੁਡੀਸ਼ੀਅਨ ਆਫਿਸਰਸ ਜਿਹੜੇ ਐਕਚੁਅਲ ਲੀਗਲ ਬ੍ਰੇਨ ਜਿਹੜੇ ਰੱਖਦੇ ਨੇ ਉਹਦੇ ਨਾਲੋਂ ਉਹਨਾਂ ਨੇ ਜਿਊਰੀ ਨੂੰ ਪ੍ਰੈਫਰੈਂਸ ਦਿੱਤੀ ਕਿਉਂਕਿ ਜਿਊਰੀ ਵਾਲੇ ਨੇ ਜਿਹੜੇ ਮੈਂਬਰਸ ਜਿਊਰੀਸ ਨੇ ਉਹਨਾਂ ਨੇ ਪਹਿਲਾਂ ਦੇਖਣਾ ਕਿ ਲੀਗਲ ਪ੍ਰोसीਡਿੰਗਸ ਬਣਦੀਆਂ ਨੇ ਨਹੀਂ ਬਣਦੀਆਂ ਸਬਸੀਕੁਐਂਟਲੀ ਆਈਦਰ ਇਹਨੂੰ ਗਲਟ ਕਰਨਾ ਹੈ ਜਾਂ ਇਹਨੂੰ ਚਰੇ ਨੂੰ ਇਨੋਸੈਂਟ ਡਿਕਲੇਅਰ ਕਰਨਾ ਹੈ ਇਹ ਜਿਊਰੀਸ ਨੇ ਕਰਨਾ ਟਨਿਓਰ ਵਗੈਰਾ ਕੀ ਸੈਟਲ ਕਰਨੀ ਹੈ ਕੀ ਰਿਗਰੈਸ ਕਰਨੀ ਹੈ ਸਿੰਪਲ ਕਰਨੀ ਹੈ ਉਹ ਫਿਰ ਜੁਡੀਸ਼ੀਅਲ ਆਫੀਸਰਸ ਕੋਲ ਅੱਛਾ ਮੈਂ ਤੋਤੋ ਇੱਕ ਕੱਲ ਜਾਣੀ ਚਾਹਣਾ ਕਮਨ ਸਾਹਿਬ 45 ਸਾਲ ਸਜ਼ਾ ਦਾ ਜ਼ਿਕਰ ਹੋ ਰਿਹਾ ਹੈ ਇਸ ਨੂੰ ਕਿਵੇਂ ਦੇਖ ਰਹੇ ਹੋ 45 ਸਾਲ ਕਾਨੂੰਨ ਕੀ ਕਹਿੰਦਾ ਅਗਰ ਅਮਰੀਕਾ ਦੇ ਅਗਰ ਕਾਨੂੰਨ ਦਾ ਜ਼ਿਕਰ ਕਰਿਆ ਜਾਵੇ ਤਾਂ 45 ਸਾਲ ਦੀ ਸਜ਼ਾ ਕੀ ਵਾਜਬ ਹੈ ਕਿ ਐਕਸੀਡੈਂਟ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦੀਆਂ ਸਜ਼ਾਵਾਂ ਅਮਰੀਕਾ ਦੇ ਵਿੱਚ ਹੋ ਚੁੱਕੀਆਂ ਦੇਖੋ ਮੈਂ ਸਭ ਤੋਂ ਪਹਿਲਾਂ ਇੱਥੋਂ ਤੁਹਾਨੂੰ ਦੱਸੂਗਾ ਜੀ ਕਿ ਇੱਕ ਤਾਂ ਆਪਣੇ ਮੀਡੀਆ ਦੇ ਵਿੱਚ ਅਸੀਂ ਨਾ ਕਾਲੇ ਬਣੇ ਹੂੰ ਪਹਿਲਾਂ ਤਾਂ ਉਹ ਨੈਗੇਟਿਵਿਟੀ ਚ ਉਹ ਫਟਾਫਟ ਉਹ ਜਿਹੜੀ ਇੱਕ ਵੀਡੀਓ ਹੱਥ ਲੱਗੀ ਉਹ ਚਲਾਤੀ ਔਰ ਮੈਂ ਥੱਲੇ ਕੀ ਦੇਖ ਰਿਹਾ ਸੀ ਕਿ ਯਾਰ ਤਿੰਨ ਬੰਦੇ ਵੀ ਮਰ ਕੇ ਤੇ ਬੰਦੇ ਨੂੰ ਫਰਕ ਨਹੀਂ ਪਿਆ ਹੂੰ ਇੱਕ ਐਕਸੀਡੈਂਟ ਦੀ ਡੈਫੀਨੇਸ਼ਨ ਦੱਸੋ ਮੈਨੂੰ ਕੀ ਹੈ ਦੁਰਘਟਨਾ ਐਕਸੀਡੈਂਟ ਹੈ ਹਾਂ ਯੈਸ ਹੁਣ ਬ੍ਰਦਰ ਇਜ਼ ਰਾਈਟ ਕਿ ਚਾਰ ਚਾਂ ਜਿਵੇਂ ਚਾਹ ਬਣਾਉਨੇ ਆ ਉਥੇ ਚਾਹ ਪੱਤੀ ਪਾਣੀ ਚੀਨੀ ਦੁੱਧ ਮਿਸ਼ਰਣ ਆ ਕਿਸੇ ਵੀ ਕ੍ਰਾਈਮ ਦੇ ਵਿੱਚ ਭਾਜੀ ਚਾਰ ਚਾਂ ਮਿਸਿੰਗ ਨੇ ਮੈਂ ਕਰਨਾ ਪੰਜਾਬੀ ਤੋਂ ਨਾਲ ਇਨਕਲੂਡ ਕਰ ਦਵਾਂ ਕਿ ਵਜਾ ਰੰਜਿਸ਼ ਕੀ ਹੈ ਵਜਾ ਬਿਲਕੁਲ ਵਜਾ ਰੰਜਿਸ਼ ਜੀ ਹੁਣ ਮੈਂ ਦੱਸੂੰਗਾ ਇਹ ਕਿ ਹੁਣ ਹਜੇ ਟ੍ਰਾਇਲ ਹਜੇ ਜਿਊਰੀ ਕੋਲ ਗਿਆ ਯਾਰ ਔਰ ਜਿਊਰੀ ਕੀ ਹੈ ਮੈਂ ਤੁਹਾਨੂੰ ਸਰਲ ਭਾਸ਼ਾ ਸਮਝਾਉਣਾ ਰੈਂਡਮ ਕੀ ਹੈ ਕਿ ਇੱਕ ਅਕਾਊਂਟੈਂਟ ਕੋਈ ਕੋਈ ਟੀਚਰ ਕੋਈ ਪ੍ਰੋਫੈਸਰ ਕੋਈ ਸੀਏ ਕੋਈ ਜਰਨਲਿਸਟ ਕੋਈ ਕੋਈ ਆਰਟਿਸਟ ਇੱਕ ਜਿਊਰੀ ਬਣਾ ਦਿੱਤੀ ਜਾਂਦੀ ਹੈ 10 ਮੈਂਬਰੀ ਹੈ 11 ਮੈਂਬਰੀ ਹੈ 8 ਮੈਂਬਰੀ ਹੈ ਹੁਣ ਇਸ ਜਿਊਰੀ ਦੇਖੋ ਲੀਗਲ ਬ੍ਰੇਨ ਦੇ ਬੰਦੇ ਹੈ ਨਹੀਂ ਜਜ਼ਬਾਤੀ ਹੋਣਗੇ ਇਮੋਸ਼ਨਲ ਦੇਖੋ ਮੈਂ ਦੱਸਦਾ ਸਾਨੂੰ ਵਕੀਲਾਂ ਤੋਂ ਬਾਅਦ ਪਹਿਲਾਂ ਅਸੀਂ ਪੜ੍ਹਦੇ ਹਾਂ ਫਿਰ ਸਾਨੂੰ ਜੱਜ ਬਣਾਇਆ ਜਾਂਦਾ ਜੇ ਕੋ ਅਸੀਂ ਸਿਲੈਕਟ ਹੋਈਏ ਫਿਰ ਜੱਜਿਸ ਤੋਂ ਬਾਅਦ ਹਾਈ ਕੋਰਟ ਸੁਪਰੀਮ ਕੋਰਟ ਉਹ ਕਿਉਂ ਹੁੰਦਾ ਕਿਉਂਕਿ ਲੈਵਲ ਆਫ ਸਟੇजेस ਸਟੇजेस ਮੈਚਿਉਰਿਟੀ ਉਹ ਫੈਸਲੇ ਜਿਹੜੇ ਉਹ ਲੈ ਪਾਉਣਗੇ ਜਿਹੜਾ ਇਮੋਸ਼ਨਲ ਬੰਦਾ ਹੈ ਕਿਉਂਕਿ ਇਹ ਕਿਉਂ ਮਾਮਲਾ ਗਿਆ ਇਹ ਮਾਮਲਾ ਗਿਆ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਵੇਂ ਆਪਣੀ ਇੰਡੀਆ ਚ ਜਾਂਦੀ ਹੈ ਨਾ ਬਹੁਤਾ ਪਬਲਿਕ ਦਾ ਇੰਟਰਸਟ ਇਨਵੋਲਵ ਸੀ ਮੈਂ ਇੱਕ ਸਵਾਲ ਪੁੱਛੂੰਗਾ ਤੁਹਾਡੇ ਚੈਨਲ ਲਈ ਕਿ ਕੀ ਯਾਰ ਅਮਰੀਕਾ ਕੈਨੇਡਾ ਚ ਜਾਂ ਯੂਰਪ ਚ ਇਸ ਤੋਂ ਪਹਿਲਾਂ ਤੁਸੀਂ ਐਕਸੀਡੈਂਟ ਨਹੀਂ ਹੋਏ ਔਰ ਜਿੱਥੋਂ ਤੱਕ ਮੈਨੂੰ ਪਤਾ ਮੰਗੜ ਸਾਹਿਬ ਇੱਥੇ ਹਾਜ਼ਰ ਨਹੀਂ ਜਦ ਤੱਕ ਮੈਨੂੰ ਪਤਾ ਭਾਜੀ ਜਦੋਂ ਉੱਥੇ ਐਕਸੀਡੈਂਟ ਚੋਕਲਾ ਸਾਹਿਬ ਹੁੰਦਾ ਉੱਥੇ ਇਹ ਨਹੀਂ ਹੈਗਾ ਯਾਰ ਇੱਕ ਦੋ ਬੰਦੇ ਮਰਦੇ ਨੇ 30 30 40 40 ਗੱਡੀਆਂ ਇਕੱਠੀਆਂ ਜੜੀਆਂ ਨੇ ਉਹ ਵੱਜਦੀਆਂ ਨੇ ਤੇ ਬੰਦੇ ਵੀ ਮਰਦੇ ਨੇ ਪਰ ਸਾਡੇ ਇਸ ਕੇਸ ਦੇ ਵਿੱਚ ਇੱਕ ਪੰਜਾਬੀ ਭਰਾ ਨੂੰ ਤੁਸੀਂ ਬਿਨਾ ਪੱਗ ਤੋਂ ਔਰ ਸਰ ਇੱਕ ਇੱਕ ਦੇਖੋ ਮੈਂ ਇੱਕ ਚੀਜ਼ ਦਾ ਫੇਲਿਅਰ ਕਹਾਂਗਾ ਕਿ ਐਲੀ ਸਾਡਾ ਭਰਾ ਬੈਠਾ ਚਲੋ ਕੈਨੇਡਾ ਦੇ ਵਿੱਚ ਉੱਥੋਂ ਦਾ ਇਹ ਸਿਟੀਜ਼ਨ ਨੇ ਪਤਾ ਨਹੀਂ ਸਾਡੇ ਪੰਜਾਬੀਆਂ ਦੀ ਬਹੁਤੀ ਚੀਜ਼ ਇਹ ਵਧੀਆ ਦੱਸੇਗਾ ਕਿ ਸਾਡਾ ਫੇਲਿਅਰ ਰਿਹਾ ਕਿ ਅਸੀਂ ਹੁਣ ਤੱਕ ਆਪਣੀ ਪ੍ਰਤਨਿਤ ਹੁਣ ਤੱਕ ਅਸੀਂ ਆਪਣੇ ਸੰਸਕਾਰ ਧਰਮ ਦੇਖੋ ਉੱਥੇ ਐਟ ਲੀਸਟ ਯਾਰ ਉਹਨੂੰ ਇੱਕ ਸਾਫਾਤਾ ਪ੍ਰਦਾਨ ਕਰ ਦੋ ਪਟਕਾਈ ਦੇ ਦੋ ਮੁਸਲਮਾਨ ਨੇ ਸਾਡੇ ਮੁਸਲਮਾਨ ਨੇ ਮਰਨ ਤੋਂ ਪਹਿਲਾਂ ਜੇ ਕਿਸੇ ਨੂੰ ਫਾਂਸੀ ਵੀ ਹੁੰਦੀ ਹੈ ਕਹਿੰਦੇ ਉਹਨੂੰ ਖੇਰਲੀ ਉਹਦੀ ਜੇ ਉਹ ਵੀ ਵਿਸ਼ ਹੁੰਦੀ ਹੈ ਭਾਜੀ ਉਹ ਕਿਸੇ ਵੀ ਕੇਸ ਚ ਮਿਲਦੀ ਹੈ ਨਾ ਧਰਮ ਦਾ ਸਤ ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਸਾਡੇ ਇੱਕ ਐਗਜ਼ਾਮਪਲ ਹੋਈ ਹੈ ਕਿਸਾਨ ਦੀ ਕਿਸਾਨ ਨੇ ਸ਼ਰਿਆਂ ਆ ਮਾ ਕੇ ਗੋਲੀਆਂ ਮਾਰੀਆਂ ਬਿਲਕੁਲ ਕੀ ਇਹ ਕਿਸਾਨ ਤੋਂ ਵੀ ਮਾੜਾ ਸੀ ਯਾਰ ਕਿਸਾਨ ਨੂੰ ਤੁਸੀਂ ਜਿਹੜੇ ਹਾਲਾਤ ਦੇ ਵਿੱਚ ਜਿਵੇਂ ਬੰਨਿਆ ਇਹਨੂੰ ਬੇੜੀਆਂ ਪਾਈਆਂ ਨੇ ਕਿ ਕਿਸਾਨ ਤੋਂ ਵੀ ਇਹ ਮਾੜਾ ਸੀ ਮੈਂ ਤੁਹਾਡੇ ਚੈਨ ਨਾਲ ਇੱਕ ਚੀਜ਼ ਪੁੱਛੂੰਗਾ ਕਿ ਕੀ ਬਾਹਰਲੇ ਕੰਟਰੀਆਂ 'ਚ ਇਹ ਐਕਸੈਪਸ਼ਨਲ ਕੇਸ ਹੈ ਇੱਕ ਮੋੜ ਯਾਰ ਗਲਤ ਲੈ ਗਿਆ ਦੁਰਘਟਨਾ ਯੂਟਰਨ ਦੁਰਘਟਨਾ ਕਿਉਂ ਹੁੰਦੀ ਹੈ ਇੱਕ ਪਾਰਟੀ ਨੇ ਗਲਤੀ ਕੀਤੀ ਤੇ ਐਕਸੀਡੈਂਟ ਹੋਇਆ ਜੇ ਉਹ ਘਟਨਾ ਪਾਜੀ ਹੋਈ ਹੈ ਤਾਂ ਤੁਸੀਂ ਜਿਹੜੇ ਹਾਲਤ ਚਾਜੇ ਨੂੰ ਇਸ ਕੇਸ ਨੂੰ ਲੈ ਕੇ ਮੈਂ ਇੱਕ ਚੀਜ਼ ਕਹੂੰਗਾ ਕਿ ਜਿਊਰੀ ਤਾਂ ਤੈ ਬਾਤ ਕਰੇਗੀ ਤੁਹਾਡਾ ਹੇਟਡ ਐਟੀਟਿਊਡ ਔਰ ਕੱਲ ਉਸ ਬੱਚੇ ਨੂੰ ਕੋ ਸਵਾਲ ਪੁੱਛਿਆ ਗਿਆ ਤੁਸੀਂ ਸ਼ਾਇਦ ਦੇਖਿਆ ਹੋਣਾ ਮੈਂ ਕਿਸੇ ਚੈਨਲ 'ਚ ਦੇਖਿਆ ਇਜ਼ ਟੋਟਲੀ ਕਨਫਿਊਜ਼ਡ ਉਹ ਉਹਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਜਿਸ ਦਿਨ ਕੋਈ ਮਨਸਾ ਵੇਡਾ ਵੱਡਾ ਹਾਦਸਾ ਹੋ ਜਵੇ ਮੈਨੂੰ ਲੱਗਦਾ ਨਹੀਂ ਉਹ ਬੰਦਾ ਨਾਰਮਲ ਸਥਿਤੀ ਚ ਰਹਿੰਦਾ ਹੁੰਦਾ ਦੇਖੋ ਮੈਂ ਬਿਲਕੁਲ ਅੱਛਾ ਫਿਰ ਇੱਕ ਚੀਜ਼ ਹੋਰ ਤੁਸੀਂ ਜਿਊਰੀ ਦੇ ਵਿੱਚ ਸਾਡੇ ਇੱਥੇ ਕੀ ਹੈ ਪਹਿਲਾਂ ਪਰਚਾ ਹੁੰਦਾ ਫਿਰ ਤਫਤੀਸ਼ ਹੁੰਦੀ ਹੈ 90 ਦਿਨ ਦਾ ਮਗਰ ਸਾਹਿਬ ਟਾਈਮ ਹੁੰਦਾ ਫਿਰ ਚਲਾਨ ਪੇਸ਼ ਹੁੰਦਾ ਫਿਰ ਚਾਰਜਸ ਲੱਗਦੇ ਨੇ ਸਟੈਪ ਬਾਈ ਸਟੈਪ ਹੁੰਦਾ ਐਟ ਦੀ ਵੈਰੀ ਫਸਟ ਇਨਸਟੈਂਸ ਜਿਊਰੀ ਅੱਗੇ ਪੇਸ਼ ਔਰ ਜਿਊਰੀ ਤੋਂ ਬਾਅਦ ਇਹਨੇ ਕਹਿੰਦੇ ਜੋ ਵੀ ਫੈਸਲਾ ਜਿਊਰੀ ਦਾ ਆਏਗਾ 14 ਦਿਨ ਦੇ ਵਿੱਚ ਵਿੱਚ ਫੈਡਰਲ ਕੋਰਟ ਜਿਵੇਂ ਸਟੇਟ ਸਿਸਟਮ ਹੈ ਫੈਡਰਲ ਕੋਰਟ ਆਫ ਉੱਥੇ ਅਮਰੀਕਾ ਜਿੱਥੇ ਜਾਣਾ ਸੋ ਉੱਥੇ ਅਸੀਂ ਅਪੀਲ ਦਾ ਰੈਕਟ ਸਾਡੇ ਕੋਲ ਰਹੇਗਾ ਮੈਂ ਇੱਕ ਥੋੜੇ ਚੱਲਣਾ ਹੀ ਬਾਕੀ ਮੰਗਤ ਸਾਹਿਬ ਗੱਲ ਕਰਨਗੇ ਜਾਂਦਾ ਜਾਂਦਾ ਇੱਕ ਪੁਆਇੰਟ ਮੈਂ ਰੱਖਣਾ ਚਾਹੁੰਦਾ ਸਾਡੇ ਮੈਂਬਰ ਪਾਰਲੀਮੈਂਟ 13 ਪੰਜਾਬ ਦੇ ਨੇ ਯਾਰਾ ਸੀਐਮ ਸਾਹਿਬ ਐਮਐਲਏ ਵਿਧਾਨ ਸਭਾ ਬਾਕੀ ਦੀਆਂ ਰਾਜਨੀਤਿਕ ਪਾਰਟੀਆਂ ਮੈਂ ਕਹੂੰਗਾ ਮੈਂ ਕਹੂੰਗਾ ਕਿ ਮਿਨਿਸਟਰੀ ਆਫ ਫੋਰਨ ਅਫੇਅਰ ਦਾ ਕੰਮ ਕੀ ਹੈ ਐਸ ਜੈ ਸ਼ੰਕਰ ਸਾਡੇ ਜਿਹੜੇ ਮਿਨਿਸਟਰ ਨੇ ਉਹਨਾਂ ਦੀ ਫੰਕਸ਼ਨਿੰਗ ਕੀ ਹੈ ਯਾਰ ਉਹਨਾਂ ਦੀ ਫੰਕਸ਼ਨਿੰਗ ਕੀ ਹੈ ਕਿ ਜੇ ਕੋਈ ਵੀ ਦੋਨਾਂ ਕੰਟਰੀਆਂ ਦੇ ਵਿੱਚ ਕੋਈ ਵੀ ਮਾਮਲਾ ਇੰਟਰਨੈਸ਼ਨਲ ਲੈਵਲ ਤੇ ਕਨਫਲਿਕਟ ਆ ਗਏ ਜਾਂ ਕਿਸੇ ਦਾ ਨਿੱਜੀ ਤੌਰ ਤੇ ਕਿਸੇ ਨਾਗਰਿਕ ਦਾ ਹੋ ਗਿਆ ਹੁਣ ਮੈਂ ਕਹੂੰਗਾ ਕਿ 노 ਡਾਊਟ ਅੱਜ ਸਾਡੇ ਅਮਰੀਕਾ ਨਾਲ ਰਿਲੇਸ਼ਨਸ ਵਧੀਆ ਨਹੀਂ ਹੈਗੇ ਯਾਰ ਟਰੰਪ ਨੇ ਜੋ ਟੈਰਿਫ ਲਾਤੇ ਨੇ ਸਾਨੂੰ ਵੀ ਪਤਾ ਹੈ ਪਰ ਯਾਰ ਮਿਨਿਸਟਰੀ ਆਫ ਫੋਰਨ ਅਫੇਅਰ ਜੇ ਸਾਡੇ ਉਹ ਕੌਣ ਕਦੋਂ ਗੱਲ ਕਰਨਗੇ ਜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਜੇ ਅਸੀਂ ਇਕੱਠੇ ਹੋ ਕੇ ਗੱਲ ਕਰਾਂਗੇ ਐਟ ਲੀਸਟ ਇੱਕ ਰਿਪਰੈਜ਼ੈਂਟੇਸ਼ਨ ਸਟਰੋਂਗ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਮਿਲੇ ਮੈਂ ਇੱਥੇ ਕਹਾਂਗਾ ਕਿ ਸਿਰਸਾ ਸਾਹਿਬ ਵੀ ਨੇ ਸਾਡੇ ਹੋਰ ਮੰਤਰੀ ਵੀ ਨੇ ਐਟ ਲੀਸਟ ਭਾਜੀ ਜਦੋਂ ਤੱਕ ਸਾਡੇ ਵੱਲੋਂ ਮਿਨਿਸਟਰੀ ਆਫ ਫੋਰਨ ਅਫੇਅਰ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਇਹ ਚਲੇ ਜੇ ਕਿ ਯਾਰ ਇਹ ਕੋਈ ਬੰਦੇ ਨੂੰ ਕ੍ਰਿਮੀਨਲ ਦੀ ਤਰ੍ਹਾਂ ਟੀਟ ਨਾ ਕਰੋ ਇਹ ਕੋਈ ਇੰਸੀਡੈਂਟ ਨਹੀਂ ਸੀ ਇਹਦਾ ਇਹਨੂੰ ਲੀਨਿਐਂਟ ਵਿਊ ਜਿਹੜਾ ਹੈ ਉਹ ਕਾਈਂਡਲੀ ਇਹਦਾ ਅਪਰੋਚ ਕੀ ਅੱਛਾ ਮੈਂ ਐਲੀ ਮਾਰਗਟ ਮੇਰੇ ਨਾਲ ਹੈ ਤੁਹਾਡੇ ਫਿਰ ਮੈਂ ਜਾਂਦਾ ਹੋਣਾ ਬਿਲਕੁਲ ਮਾਰਗਟ ਸਾਹਿਬ ਤੁਸੀਂ ਬਾਹਰ ਵਿਚਰਦੇ ਰਹਿੰਦੇ ਹੋ ਇਸ ਵੀਡ ਟ੍ਰਕਿੰਗ ਅਗਰ ਇੰਡਸਟਰੀ ਦਾ ਜ਼ਿਕਰ ਕਰਾਂ ਤਾਂ ਕਹਿੰਦੇ ਟ੍ਰਕਿੰਗ ਇੰਡਸਟਰੀ ਜਿਹੜੀ ਹੈ ਉਹ ਬਹੁਤ ਦਹਿਸ਼ਤ ਦੇ ਵਿੱਚ ਹੈ ਕਿਉਂਕਿ ਖਾਸ ਤੌਰ ਤੇ ਕਹਿੰਦੇ ਇੱਕ ਫਿਰਕੇ ਨੂੰ ਟਾਰਗੇਟ ਕਰ ਰਹੇ ਆ ਉੱਥੇ ਦੀ ਜਿਹੜੀ ਪੁਲਿਸ ਉਹ ਰੋਕ ਰੋਕ ਕੇ ਚੈੱਕ ਕਰ ਰਹੀ ਆ ਕਿ ਇਹ ਪੱਗੜਾ ਤੁਹਾਡੇ ਕੋਲ ਪੀਆਰ ਦਿਖਾਓ ਤਾਂ ਰੂਲਸ ਦੱਸੋ ਇਸ ਤਰ੍ਹਾਂ ਦੀਆਂ ਪਤਾ ਲੱਗਿਆ ਘਟਨਾਵਾਂ ਦੇਖੋ ਭਾਈ ਮੈਂ ਜੇ ਜੇ ਗੱਲ ਮੈਨੂੰ ਪੁੱਛਦੇ ਹੋ ਨਾ ਮੇਰਾ ਇਹਨੂੰ ਦੇਖਣ ਦਾ ਨਜ਼ਰੀਆ ਹੋਰ ਆ ਕਿਉਂਕਿ ਅਸੀਂ ਉੱਥੇ ਰਹਿੰਦੇ ਆ ਕੀ ਨਜ਼ਰੀਆ ਤੁਹਾਡਾ ਪਹਿਲਾਂ ਤਾਂ ਮੈਂ ਪਰਸਨਲੀ ਨਹੀਂ ਉਦਾਂ ਜੋ ਨਾਰਮਲ ਗੱਲ ਆ ਉਹ ਕਰ ਦਿੰਦਾ ਕਿ ਉੱਥੇ ਜਿਹੜੀ ਟਰਕਿੰਗ ਆ ਨਾ ਇਟਸ ਅ ਵੈਰੀ ਰਿਸਪਾਂਸਿਬਲ ਜੌਬ ਫਰਸ ਆਫ ਆਲ ਤੁਹਾਨੂੰ ਟਰੱਕ ਦਾ ਲਾਇਸੈਂਸ ਇਦਾਂ ਤੁਰਿਆਂ ਫਿਰਦਿਆਂ ਨੂੰ ਨਹੀਂ ਮਿਲਦਾ ਓਕੇ ਜੇ ਤੁਹਾਨੂੰ ਮਿਲ ਗਿਆ ਦੈਟ ਮੀਨਸ ਯੂ ਆਰ ਐਪਲੀਕੇਬਲ ਟੂ ਡਰਾਈਵ ਦਾ ਟਰੱਕ ਔਨ ਦਾ ਰੋਡ ਤੁਸੀਂ ਚਲਾ ਸਕਦੇ ਹੋ ਜੇ ਤੁਹਾਨੂੰ ਲਾਇਸੈਂਸ ਮਿਲ ਗਿਆ ਨਹੀਂ ਬਹੁਤ ਦੁਨੀਆ ਫੇਲ ਹੁੰਦੀ ਆ ਉੱਥੇ ਕਿਉਂਕਿ ਬੜੇ ਕੁਐਸਚਨਸ ਨੇ ਬਹੁਤ ਔਖਾ ਟਰੱਕ ਦਾ ਲਾਇਸੈਂਸ ਮਿਲਦਾ ਇਹ ਨਹੀਂ ਇਜ਼ੀ ਨਹੀਂ ਹੈਗਾ ਜੇ ਤੁਹਾਨੂੰ ਮਿਲ ਗਿਆ ਤਾਂ ਦੈਟ ਮੀਨਸ ਯੂ نو ਹਾਊ ਟੂ ਡਰਾਈਵ ਓਕੇ ਐਂ ਜਦੋਂ ਤੁਸੀਂ ਟਰੱਕ ਤੇ ਹੋ ਉਹਨਾਂ ਦੇ ਬਹੁਤ ਸਟ੍ਰਿਕਟ ਰੂਲਸ ਐਂ ਰੈਗੂਲੇਸ਼ਨਸ ਨੇ ਕਿ ਤੁਸੀਂ ਇੱਧਰ ਨਹੀਂ ਚਲਾ ਸਕਦੇ ਉੱਧਰ ਨਹੀਂ ਚਲਾ ਸਕਦੇ ਇੰਨੇ ਘੰਟੇ ਤੁਹਾਨੂੰ 슬ੀਪ ਚਾਹੀਦੀ ਆ ਇੰਨੇ ਘੰਟੇ ਤੁਹਾਨੂੰ ਉਹ ਚਾਹੀਦਾ ਇੰਨੇ ਘੰਟੇ ਤੁਸੀਂ 8 ਘੰਟੇ ਸਟਾਪ ਆ ਕੇ ਤੁਸੀਂ ਦੁਬਾਰੇ ਚਲਾ ਸਕਦੇ ਐਂਡ ਜਦੋਂ ਮੈਂ ਜਿਹੜਾ ਵੀਡੀਓ ਦੀ ਤੁਸੀਂ ਗੱਲ ਕਰਦੇ ਹੋ ਉਹ ਜਦੋਂ ਯੂ ਟਰਨ ਮਾਰਿਆ ਉਹ ਮੈਂ ਦੱਸਦਾ ਨਾ ਕਈ ਵਾਰੀ ਜਦੋਂ ਮੈਂ ਟਰੱਕ ਚਲਾਉਂਦਾ ਸੀ ਨਾ ਸਾਨੂੰ ਕਈ ਵਾਰੀ ਇਹੋ ਜੀਆਂ ਥਾਵਾਂ ਤੇ ਲੋਡ ਲੈ ਕੇ ਜਾਣੇ ਪੈਂਦੇ ਸੀਗੇ ਜਿਹਦੇ ਬਾਰੇ ਸਾਨੂੰ ਪਤਾ ਨਹੀਂ ਸੀ ਹੁੰਦਾ ਅਸੀਂ ਕਦੇ ਗਏ ਹੀ ਨਹੀਂ ਸੀ ਹੁੰਦੇ ਉੱਥੇ ਉਹ ਜਦ ਅਸੀਂ ਮੈਪਸ ਵਗੈਰਾ ਦੇਖਦੇ ਆ ਸਾਨੂੰ ਕਈ ਵਾਰੀ ਪਤਾ ਲੱਗਦਾ ਯਾਰ ਉਹ ਤਾਂ ਪਿੱਛੇ ਰਹਿ ਗਿਆ ਜਾਂ ਕੁਝ ਵੀ ਆ ਬੰਦਾ ਉਦੋਂ ਐਫਰਟਸ ਕਰਦਾ ਕਿ ਮੈਂ ਲੋਡ ਲਾਵਾਂ ਕਿਉਂਕਿ ਡਿਸਪੈਚ ਕਾਲ ਕਰੀ ਜਾਂਦੇ ਤੁਹਾਡਾ ਲੋਡ ਲੇਟ ਹੋ ਗਿਆ ਦਿਸ दैट ਇੱਕ ਸਟ्रेस ਹੁੰਦੀ ਬੰਦੇ ਦੀ ਹੁਣ ਉਹ ਉਹ ਰਾਈਡ ਨੋ ਬੰਦੇ ਦੀ ਸਿਚੁਏਸ਼ਨ ਕੀ ਸੀ ਉਹ ਨਹੀਂ ਮੈਨੂੰ ਪਤਾ ਪਰ ਜਦੋਂ ਨੇ ਯੂ ਟਰਨ ਮਾਰਿਆ ਠੀਕ ਆ ਉਹਦੀ ਕਿਤੇ ਨਾ ਕਿਤੇ ਆਪ ਕਹਿ ਸਕਦਾ ਗਲਤੀ ਆ ਕਿ ਉਹ ਨਹੀਂ ਰਾਈਟ ਵੇ ਨਹੀਂ ਸੀਗਾ ਉਹ ਓਕੇ ਚਲੋ ਤੂੰ ਗਲਤੀ ਹੋ ਗਈ ਪਰ ਯਾਰ ਜਿਹੜੇ ਬੰਦੇ ਵਿੱਚ ਆ ਕੇ ਵੱਜੇ ਉਹਨਾਂ ਨੇ ਤਾਂ ਯੂ ਟਰਨ ਮਾਰਿਆ ਨਹੀਂ ਆਪਾਂ ਰੋਡ ਤੇ ਜਾਂਦੇ ਆ ਯਾਰ ਆਪਣੀ ਆਈ ਸਕੂਲੀ ਹੁੰਦੀ ਆ ਆਪਾਂ ਨੂੰ ਦੂਰ ਤੱਕ ਦੇਖਦਾ ਹੁੰਦਾ ਕੀ ਹੋ ਰਿਹਾ ਕਿ ਜੇ ਚਲੋ ਉਹ ਵੀ ਅਨਫੋਰਚੂਨੇਟ ਆ ਉਹਨਾਂ ਤੋਂ ਵੱਜ ਗਿਆ ਚਲੋ ਕਿਹੜੀ ਸਿਚੁਏਸ਼ਨ ਚ ਸੀਗੇ ਬੰਦੇ ਤੇਜ਼ ਹੋ ਸਕਿਆ ਹਾਂ ਓਕੇ ਚਲੋ ਤੇਜ਼ ਵੀ ਨਹੀਂ ਸੀਗੇ ਕੁਛ ਵੀ ਸੀਗੇ ਆਪਾਂ ਉਹਨਾਂ ਦੀ ਗਲਤੀ ਕੱਢ ਨਹੀਂ ਸਕਦੇ ਉਹਦੇ ਚ ਕਿਉਂਕਿ ਉਹ ਆਪਣੇ ਰੋਡ ਤੇ ਸਿੱਧਾ ਆ ਰਹੇ ਸੀ ਚਲੋ ਵੱਜ ਗਏ ਉਹ ਵੀ ਕਿਸੇ ਦੇ ਮਾਂ ਪਿਓ ਸੀ ਉਹ ਵੀ ਕਿਸੇ ਦੇ ਭਰਾ ਭੈਣ ਸੀਗੇ ਉਹ ਵੀ ਅਨਫੋਰਚੂਨੇਟ ਆ ਕਿ ਉਹਨਾਂ ਦੀ ਡੈਥ ਹੋ ਗਈ ਬਟ ਜੇ ਆਪਾਂ ਹੁਣ 올 ਓਵਰ ਇਹ ਸਿਚੁਏਸ਼ਨ ਦੇਖ ਲਈਏ ਲੈ ਕੇ ਜਿਵੇਂ ਭਾਜੀ ਉਹਨਾਂ ਨੇ ਕਿਹਾ ਕਿ ਆਪਣਾ ਕੋਈ ਉਹਨਾਂ ਦਾ ਪਰਸਨਲ ਸੀਗਾ ਜਾਂ ਕੋਈ ਆਪਾਂ ਨੂੰ ਖਾਰ ਖੂਰ ਸੀ ਉਹਨਾਂ ਤੇ ਉਹ ਉਦਾਂ ਦਾ ਕੁਝ ਨਹੀਂ ਸੀਗਾ ਹੀ ਜਸਟ ਮੇਡ ਅ ਯੂ ਟਰਨ ਹੀ ਡਿਡ ਅ ਮਿਸਟੇਕ ਡੈਥ ਹੋ ਗਈ ਠੀਕ ਹੈ ਦੈਟਸ ਅਨਫੋਰਚੂਨੇਟ ਬਟ 45 ইয়ার্স ফর दैट ਇਜ਼ ਵੈਰੀ ਰੋਂਗ अकॉर्डिंग टू ਮੀ ਕਿੰਨਾ ਮੁਸ਼ਕਿਲ ਕਹਨਾ ਤੁਸੀਂ ਟਰੱਕ ਦਾ ਜ਼ਿਕਰ ਕਰਿਆ ਕਿ ਜਦੋਂ ਮੈਂ ਟਰੱਕ ਚਲਾਉਂਦਾ ਸੀ ਕਿੰਨੀ ਮੁਸ਼ਕਿਲ ਲਾਈਫ ਹੈ ਅਮਰੀਕਾ ਇਸ ਵੈਰੀ ਹਾਰਡ ਇਟਸ ਵੈਰੀ ਹਾਰਡ ਬ्रो ਟਰਕਿੰਗ ਇਸ ਨਾਟ ਅ ਈਜ਼ੀ ਜੌਬ ਇਕੋ ਜੀ ਨੂੰ ਆਪਾਂ ਕਹਿ ਦਿੰਦੇ ਆ ਜਿਗਰੇ ਵਾਲਾ ਨਾ ਹੁੰਦਾ ਜਿਗਰੇ ਵਾਲਾ ਉਹੀ ਚਲਾ ਸਕਦਾ ਹੈ ਨਾਰਮਲ ਬੰਦਾ ਟਰੱਕ ਨਹੀਂ ਚਲਾ ਸਕਦਾ ਕਿ ਕੋਈ ਮੂੰਹ ਚੱਕਿਆ ਕੋਈ ਟਰੱਕ ਤੇ ਵਹਿ ਗਿਆ ਬਾਹਰ ਚਾਚਾਂ ਨਾਲ ਔਖੀ ਡਰਾਈਵਿੰਗ ਚਲੋ ਇਹ ਤਾਂ ਗਾਣੇ ਆ ਬਟ ਰੀਅਲੀ ਵਨ ਉੱਤੇ 스ਨੋ ਪੈਂਦੀ ਆ ਆਈਸਿੰਗ ਹੁੰਦੀ ਆ ਇਟਸ ਵੈਰੀ ਰਿਸਪਾਂਸਿਬਲ ਜੌਬ ਟਰਾਕਿੰਗ ਕੋਈ ਐਦਾਂ ਨਹੀਂ ਹੈ ਮੂੰਹ ਚੱਕਿਆ ਕੋਈ ਵੀ ਚਲਾ ਸਕਦਾ ਵੈਰੀ ਰਿਸਪਾਂਸਿਬਲ ਜੌਬ ਹੈ ਕਿ ਦੋਨੋਂ ਰਿਸਪਾਂਸਿਬਿਲੀਟੀ ਕਰਨਾ ਪੈਂਦਾ ਹਾਂ ਆਪਣੇ ਬੰਦਿਆਂ ਨੇ ਪੰਜਾਬੀਆਂ ਨੇ ਪਹਿਲਾਂ ਗਲਤੀਆਂ ਕਰੀਆਂ ਇੰਸ਼ੋਰੈਂਸਾਂ ਨੇ ਬੜਾ ਸਟ੍ਰਿਕਟ ਕੀਤਾ ਹੋਇਆ ਸੀ ਉੱਥੇ ਗਲਤੀਆਂ ਕਰ ਜਾਂ ਹੋ ਜੰਦੀ ਆਪਾਂ ਇੱਥੋਂ ਗਏ ਹੁੰਨੇ ਆ ਆਪਣਾ ਰੈਡੋ ਸਿਸਟਮ ਚੋਂ ਲੰਘ ਕੇ ਗਏ ਆ ਹਾਂ ਅਦਰ ਯੂ ਕੈਨ ਸੇ ਦੈਟ ਹੁਣ ਜਿਹੜੇ ਉੱਥੇ ਬੌਰਨ ਆ ਜਿਹੜੇ ਉੱਥੋਂ ਅਸਲ ਚ ਜੋ ਆਗ ਟ੍ਰੱਕਰ ਬਣਦੇ ਆ ਉਹ ਉਹ ਆਪਾਂ ਤੋਂ ਬਹੁਤ ਡਿਫਰੈਂਟ ਆ ਲਿਟਰਲੀ ਬਹੁਤ ਡਿਫਰੈਂਟ ਆ ਸਾੜਲੇ ਤੋਂ ਆਪਾਂ ਫੋਨਾਂ ਤੇ ਗੱਲਾਂ ਮਾਰਦੇ ਆ ਉਹ ਜਿਹੜੇ ਕਰਦੇ ਆ ਰੇਡੀਓ ਤੇ ਗੱਲ ਕਰਦੇ ਆ ਆਪਣੇ ਕੰਨਾਂ ਨੂੰ ਹੈੱਡਫੋਨ ਲਾਏ ਹੁੰਦੇ ਆਪਾਂ ਵੀਡੀਓ ਬਣਾਉਂਦੇ ਆਂ ਡਰਾਈਵ ਕਰਦੇ ਆਪਾਂ ਬੰਦੇ ਆਪਣੀਆਂ ਗਲਤੀਆਂ ਕਰਦੇ ਆ ਕਿਉਂਕਿ ਉਹ ਈਜ਼ੀ ਲੱਗ ਜਾਂਦੀ ਆ ਬਟ ਉਹ ਬਹੁਤ ਹਾਰਡ ਜੌਬ ਆ ਹੋਰ ਰਿਸਪੌਂਸੀਬਲ ਜੌਬ ਆ ਚਲੋ ਵੀਰ ਤੋਂ ਗਲਤੀ ਹੋ ਗਈ ਹਾਂ ਉਹਨੂੰ ਸੈਟ ਕਰਨ ਨੂੰ ਏਟਲੀਸਟ ਕੁਝ ਦੇ ਦਿੰਦੇ ਹੋ ਮੈਨੂੰ ਵੀ ਨਹੀਂ ਉਹ ਚੰਗਾ ਲੱਗਿਆ ਇਨ ਪਰਸਨ ਪਰ ਉੱਥੇ ਲਾਊਡ ਨਹੀਂ ਆਖਸ ਵਾਲਾ ਮੈਂ ਫਿਰ ਟੈਕਨੀਕਲ ਪੁਆਇੰਟ ਲੈਣਾ ਹੈ ਕਾਨੂੰਨ ਕਿੰਨੇ ਸਖਤ ਨੇ ਬਾਹਰ ਦੇ ਬਹੁਤ ਸਖਤ ਆ ਬਟ ਜਿਊਰੀ ਜਿਵੇਂ ਉਹਨਾਂ ਨੇ ਸਾਈਨ ਕੀਤੀ ਆ ਉਹ ਜਿਊਰੀ ਐਦਾਂ ਹੁੰਦੀ ਆ ਉਹ ਕੋਈ ਉਹ ਨਹੀਂ ਹੁੰਦੇ ਕਿ ਉਹਨਾਂ ਨੂੰ ਟੈਕਨਲਿਟੀਆਂ ਪਤਾ ਹੁੰਦੀਆਂ ਨੇ ਜਾਂ ਉਹ ਕੋਰਟ ਦੇ ਲੋਅਰਸ ਹੁੰਦੇ ਆ ਜਾਂ ਉਹਨਾਂ ਨੇ ਸਟੱਡੀ ਕੀਤੀ ਹੁੰਦੀ ਆ ਜਿੱਦਾਂ ਹੁਣ ਮੈਂ ਬਹਿਲਾਂ ਮੈਂ ਉੱਥੇ ਫਾਰਮ ਭਰ ਦਣਾ ਕਿ ਯੂ ਨੀਡ ਮੀ ਐਸ ਜਿਊਰੀ ਮੈਨੂੰ ਕਾਲ ਕਰ ਲੈ ਜਦੋਂ ਕੋਈ ਵੀ ਤੁਹਾਡਾ ਕੈਮਰਾਮੈਨ ਵੀ ਵੀ ਜਿਊਰੀ ਦਾ ਫਾਰਮ ਭਰ ਸਕਦਾ ਕਿ ਮੈਂ ਜਦੋਂ ਤੁਸੀਂ ਮੈਨੂੰ ਜਿਊਰੀ ਚਾਹੋਗੇ ਤੁਸੀਂ ਮੈਨੂੰ ਕੋਈ ਵੀ ਨੋ ਐਨੀਬਾਡੀ ਕੈਨ ਬੀ ਅ ਜਿਊਰੀ ਮੈਂਬਰ ਹੁਣ ਉਹਦੇ ਚੀਜ਼ ਹੈ ਕਿ ਜੇ 10 ਜਿਊਰੀ ਮੈਂਬਰ ਨੇ ਉਹਨਾਂ ਚੋਂ ਇੱਕ ਵੀ ਫਸ ਗਿਆ ਕਿ ਨਹੀਂ ਯਾਰ ਥਿਸ ਇਜ਼ ਰੋਂਗ ਆਪਾਂ ਇਹਨਾਂ ਨਹੀਂ ਦੇਣਾ ਸੋ ਚੀਜ਼ਾਂ ਚੇਂਜ ਹੋ ਸਕਦੀਆਂ ਨੇ ਪਰ ਜੇ ਦਸ ਦੇ ਦਸ ਇੱਕ ਪਲੇਟਫਾਰਮ ਤੇ ਆ ਗਏ ਕਿ ਹਾਂ ਇਹਨੂੰ ਇੰਨੀ ਸੈਂਟੈਂਸ ਹੋਣੀ ਚਾਹੀਦੀ ਆ ਫਿਰ ਨੋਬਦੀ ਗੈਂਡੂ ਨਾਥੇ ਠੀਕ ਹੈ ਕਮਨ ਸਭ ਟੈਕਨੀਕਲ ਗੱਲ ਮੈਂ ਲੈਣ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ ਕਹਿੰਦੇ ਹੇਟ ਵੀ ਹੋ ਰਿਹਾ ਟਰਕਿੰਗ ਇੰਡਸਟਰੀਜ਼ ਦੇ ਨਾਲ ਮੁਸ਼ਕਲ ਆਉਣੀਆਂ ਸ਼ੁਰੂ ਹੋ ਗਈਆਂ ਹੁਣ ਜਿਹੜੇ ਪੰਜਾਬੀ ਲੋਕ ਨੇ ਟਰੱਕ ਡਰਾਈਵਰਸ ਨੇ ਉੱਥੇ ਉਹ ਕਹਿੰਦੇ ਅਸੀਂ ਰੋਡ ਪਰ ਚਰਨ ਤੋਂ ਡਰਦੇ ਨੇ ਇਸ ਤਰ੍ਹਾਂ ਦੀਆਂ ਵੀਡੀਓਜ਼ ਆ ਰਹੀਆਂ ਨੇ ਦੇਖੋ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਸ਼ੁਕਲਾ ਸਾਹਿਬ ਇੱਕ ਪੁਆਇੰਟ ਰਹਿ ਗਿਆ ਸੀ ਵੀ ਪਹਿਲਾਂ ਪਏ ਦੇਖੀ ਵੀ ਹਰਜਿੰਦਰ ਕਿੱਥੋਂ ਕੀ ਹਰ ਜੰਦਰ ਪੰਜਾਬ ਦਾ ਰਹਿਣ ਵਾਲਾ ਸੀ ਕਿਤੇ ਆਊਟਰ ਆਊਟਰ ਤਾਂ ਤਤ ਨਹੀਂ ਸੀਗਾ ਸਟੇਟ ਦਾ ਰਹਿਣ ਵਾਲਾ ਨਹੀਂ ਪਹਿਲਾ ਸਵਾਲ ਇਹ ਸੀ ਵੀ ਸਾਡੇ ਜਿਹੜੇ ਸਿੱਖ ਆਰਗੇਨਾਈਜੇਸ਼ਨਸ ਨੇ ਬਹੁਤ ਵੱਡਾ ਸਵਾਲ ਹੈ ਜਦੋਂ ਵੀ ਕੋਈ ਪੰਜਾਬ 'ਚ ਹੈਪਨ ਹੁੰਦਾ ਹੈ ਤਾਂ ਸਿੱਖ ਆਰਗੇਨਾਈਜੇਸ਼ਨਸ ਸਾਡੀਆਂ ਐਕਟਿਵ ਹੋ ਜਾਂਦੀਆਂ ਨੇ ਕਿਉਂਕਿ ਮਸਲਾ ਪੰਜਾਬ ਦਾ ਹੈ ਤੇ ਪੰਜਾਬ ਨਾਲ ਜੜਾਂ ਜੁੜੀਆਂ ਨੇ ਮੈਂ ਇਸ ਵਾਰੀ ਰੀਅਲੀ ਆਈ ਐਮ ਵੈਰੀ ਸਰਪ੍ਰਾਈਜ਼ਡ ਕਿ ਅਜ ਤੱਕ ਯਾਰ ਕਿਸੇ ਸਿੱਖ ਆਰਗੇਨਾਈਜੇਸ਼ਨ ਨੇ ਮੈਂ ਨਹੀਂ ਕਹਿੰਦਾ ਸਾਨੂੰ ਉਹਨਾਂ ਦਾ ਸਾਥ ਚਾਹੀਦਾ ਪਰ ਮੈਂ ਇਹ ਗੱਲ ਕਹਿਣਾ ਕਿ ਯਾਰ ਕੋਈ ਹਾ ਦਾ ਨਰਾ ਕੀ ਜੇਕਰ ਹਰਜਿੰਦਰ ਪੰਜਾਬ ਦਾ ਸੀ ਮੰਨ ਕੇ ਅਰ ਵੀ ਉੱਥੋਂ ਦਾ ਅਮਰੀਕਾ ਦਾ ਸਿਟੀਜ਼ਨ ਨਹੀਂ ਸੀ ਉੱਥੋਂ ਦਾ ਪੀਅਰ ਨਹੀਂ ਸੀ ਕੀ ਹਰਜਿੰਦਰ ਇੰਡੀਆ ਦਾ ਪੰਜਾਬ ਦਾ ਸਿਟੀਜ਼ਨ ਨਹੀਂ ਸੀ ਜੇ ਪੰਜਾਬ ਇੰਡੀਆ ਦਾ ਸਿਟੀਜ਼ਨ ਸੀ ਤਾਂ ਕੀ ਇਹ ਮਸਲਾ ਜਿਹੜਾ ਇੱਡਾ ਵੱਡਾ ਪੰਜਾਬ ਦਾ 28 ਸਾਲ ਦਾ ਬੱਚਾ ਧੱਕੇ ਖਾ ਰਿਹਾ ਤੇ ਪਤਾ ਲੱਗ ਰਿਹਾ ਵੀ ਯਾਰ ਬਿਨਾ ਕੇਸ ਉਹਦੇ ਤੋਂ ਪਾਕ ਤੋਂ ਬਿਨਾ ਉਹਦੇ ਤੋਂ ਸਫੇ ਤੋਂ ਅੱਜ ਉਸ ਬੱਚੇ ਨੂੰ ਇੱਕ ਵੱਡੇ ਲੈਵਲ ਤੇ ਟਾਰਗੇਟ ਕੀਤਾ ਜਾ ਰਿਹਾ ਹੈ ਟਾਰਗੇਟ ਕੀ ਕੀਤਾ ਜਾ ਰਿਹਾ ਹੈ ਇਹ ਕਿਤਾ ਜਾ ਰਿਹਾ ਮਸਾ ਮਸਾ ਕਰਕੇ ਅਸੀਂ ਆਪਣੀ ਇਮੇਜ ਇੰਪਰੂਵ ਕੀਤੀ ਹੈ ਮੈਂ ਸ਼ੁਕਰੀਆ ਸਭ ਤੁਹਾਡੇ ਚੈਨਲ ਲਈ ਕਹਾਂਗਾ ਤੁਸੀਂ ਬਹੁਤ ਯੂਨਿਕ ਸ਼ਬਦ ਕਿ ਮਸਾ ਮਸਾ ਇਮੇਜ ਡਿਵੈਲਪ ਕੀਤੀ ਹੋਈ ਹੈ ਇਮੇਜ ਇੱਕ ਡਿਵੈਲਪ ਕੀਤੀ ਹੈ ਬੀਇੰਗ ਅ ਸਿੱਖ ਸੋ ਮੈਂ ਗੱਲ ਕਹਿਣਾ ਕਿ ਇਹਦੇ ਨਾਲ ਕੀ ਆਪਾਂ ਇਮੇਜ ਡਿਪਿਕਟ ਕਰ ਰਹੇ ਹਾਂ ਆਪਾਂ ਕੀ ਦਰਸਾ ਰਹੇ ਹਾਂ ਆਪਾਂ ਇਹ ਦਰਸਾ ਰਹੇ ਹਾਂ ਵੀ ਬੇਸਿਕਲੀ ਇਹ ਜੋੜੇ ਵਾਲਾ ਬੱਚਾ ਇੱਕ ਕ੍ਰਿਮੀਨਲ ਹੈ ਔਰ ਸਾਡੀ ਕਮਿਊਨਿਟੀ ਤੇ ਟੈਗ ਲਾ ਲਾਇਆ ਜਾ ਰਿਹਾ ਵੀ ਇਹ ਕ੍ਰਿਮੀਨਲਸ ਨੇ ਮੈਂ ਗੱਲ ਕਹਿ ਰਿਹਾ ਕਿ ਕੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਨੇ ਸਾਡੇ 117 ਹਲਕੇ ਜਿਹੜੇ ਐਮ ਐਲ ਏ ਸਭਾ ਨੇ ਮੈਂ ਗੱਲ ਕਰ ਰਿਹਾ ਕਿ ਯਾਰ ਮੈਂਬਰ ਪਾਰਲੀਮੈਂਟ 13 ਚੁੜੇ ਨੇ ਸਿੱਖ ਮੈਂਬਰ ਪਾਰਲੀਮੈਂਟ ਨੇ 7 ਰਾਜ ਸਭਾ ਮੈਂਬਰ 7 ਰਾਜ ਸਭਾ ਮੈਂਬਰ ਨੇ ਮੈਂ ਗੱਲ ਕਰ ਰਿਹਾ ਕਿ 13 ਤੇ 7 20 ਸਾਡੇ ਕੋਲ ਇਹ ਨੇ 117 ਉਹਨੇ ਸੀਐਮ ਸਾਹਿਬ ਨੇ ਕੀ ਯਾਰ ਅਸੀਂ ਤਾਂ ਅਸੀਂ ਹਾੜਾ ਨਾ ਰਾਂ ਨਹੀਂ ਅਸੀਂ ਇਕੱਠੇ ਹੋ ਕੇ ਮਾਰ ਸਕਦੇ ਕੀ ਇਹ ਆਵਾਜ਼ ਐਸ ਜੈ ਸ਼ੰਕਰ ਜਿਹੜੇ ਨੇ ਫੋਰਮ ਮਿਨਿਸਟਰ ਕੀ ਉੱਥੋਂ ਤੱਕ ਨਹੀਂ ਪੁੱਛ ਸਕਦੇ ਕੀ ਜੇ ਅਸੀਂ ਚੁੱਪ ਕਰਕੇ ਬੈਠੇ ਆ ਤਾਂ ਫਿਰ ਕੀ ਇਹ ਟੈਗ ਸਾਡੇ ਤੇ ਲੁਆਣਾ ਹੈ ਤੁਸੀਂ ਕ੍ਰਿਮੀਨਲਸ ਆ ਇੱਕ ਬੱਚੇ ਨੂੰ ਇੱਕ ਪਟਕੇ ਦੀ ਮਨਜ਼ੂਰੀ ਨਹੀਂ ਰੀਅਲੀ ਇਟਸ ਵੈਰੀ ਯਰ ਸ਼ੇਮਫੁਲ ਕਿ ਉਸ ਬੱਚੇ ਨੂੰ ਸਾਡੀਆਂ ਰਿਲੀਜੀਅਸ ਭਾਵਨਾਵਾਂ ਮਾਰੀ ਥੇਸ ਪਹੁੰਚਦਾ ਕਿਉਂਕਿ ਇੱਕ ਹਜੇ ਕਨਵਿਕਟਡ ਹੈ ਹਜੇ ਹਜੇ ਰਾਈਟ ਨਾਓ ਦ ਹੋਲ ਮੈਟਰ ਇਜ਼ ਓਨ ਵੈਰੀ ਇਨੀਸ਼ਲ ਸਟੇਜ ਹਜੇ ਕੀ ਉਹ ਕਨਵਰਟਡ ਕਰਤਾ ਹਮ ਹਜੇ ਹਜੇ ਤਾਂ ਜਸਟਿਸ ਉਹਦੇ ਖਿਲਾਫ ਪ੍ਰोसीडिंग्स ਇਨੀਸ਼ੀਏਟ ਕੀਤੀਆਂ ਨੇ ਵਿਚਾਰੇ ਨੇ ਮੈਂ ਗੱਲ ਕਹਿਣਾ ਕਿ ਯਾਰ ਜੇਕਰ ਅਸੀਂ ਉਹਦੇ ਘਰ ਦੀ ਗੱਲ ਦੇਖੀ ਮੈਂ ਨਹੀਂ ਘਰ ਕੀਆ ਯਾਰ ਫਾਦਰ ਸਾਹਿਬ ਹੈ ਨਹੀਂ ਬਿਸ਼ੁਰਕ ਘਰ ਚ ਯਾਰ ਅੰਟੀ ਸਾਡੀ ਮਾਵਾ ਵਰਗੀ ਲੈਡੀ ਐ ਮੈਂ ਗੱਲ ਕਰਦਾ ਕੱਲ ਮੈਂ ਪਰਿਵਾਰ ਦੀ ਇੰਟਰਵਿਊ ਸੁਣਦਾ ਸੀ ਕੁਛ ਕੁ ਔਥੇ ਬੰਦੀਆਂ ਤੋਂ ਨੇ ਅਲੀਗੇਸ਼ਨਸ ਲਾਏ ਯਾਰ ਲੋਕ ਲੱਖਾਂ ਰੁਪਏ ਇਕੱਠਾ ਕਰਕੇ ਮੈਂ ਕਹਿੰਦਾ ਯਾਰ ਵੀ ਮੈਂ ਤਾਂ ਬਾਈ ਗੱਲ ਕਰਦੇ ਸੀ ਅਸੀਂ ਇੰਡੀਆ ਚ ਸਾਡੇ ਨੂੰ ਕਹਿਣਾ ਪੈ ਗਿਆ ਵੀ ਸਾਨੂੰ ਫੰਡਾਂ ਦੀ ਲੋੜ ਨਹੀਂ ਅਸੀਂ ਤਾਂ ਪੈਸੇ ਮੰਗੇ ਹੀ ਨਹੀਂ ਮੈਂ ਇਹੀ ਤਾਂ ਗੱਲ ਕਰ ਰਿਹਾ ਅਸੀਂ ਸਾਡੇ ਹੱਥ ਵੱਜੇ ਨਹੀਂ ਅਸੀਂ ਇੰਡੀਅਨ ਲਾਇਰਜ਼ ਆ ਮੈਂ ਗੱਲ ਕਰਦਾ ਕਿ ਸਾਡੇ ਜਿੰਨੇ ਐਨਆਰਆਈ ਪੈਂਟਰਾਂ ਨੇ 1.20000 60 60000 ਕਿੱਲਾ ਉੱਥੇ ਜ਼ਮੀਨ ਹੈ ਅਮਰੀਕਾ 'ਚ ਐਲਈ ਬਾਈ ਦੱਸੇਗਾ ਬਾਈ ਬੈਠੇ ਨੇ ਮੈਂ ਗੱਲ ਕਰਦਾ ਕਿ ਐਨਆਰਆਈ ਭੈਣ ਭਰਾ ਐਲਐਮਆਈਆਂ ਤੇ ਇਹਨਾਂ ਨੇ ਵਿਚੀਆਂ ਲੈ ਮੈਂ ਕਹਿਣਾ ਇਹ ਚੋਨਾ ਵਰਕ ਪਰਮਿਟ ਤੇ ਯਾਰ ਸਾਨੂੰ ਬਾਹਰ ਅਮਰੀਕਾ ਤੋਂ ਮਿਲਦੇ ਨਹੀਂ ਇੱਥੋਂ ਪੰਜਾਬੀਆਂ ਨੂੰ ਹੁਣ ਤੁਸੀਂ ਕਿਉਂ ਚੁੱਪ ਕਰਕੇ ਬੈਠੇ ਹੋ ਮੈਂ ਦੱਸਦਾ ਜੀ ਜੀ ਦੇਖੋ ਜਿਹੜੇ ਉੱਥੇ ਗਵਰਨਮੈਂਟ ਅਫੀਸ਼ੀਅਲਸ ਨੇ ਨਾ ਬਾਹਰ ਉਹਨਾਂ 'ਚ ਆਪਣੇ ਬਹੁਤ ਪੰਜਾਬੀ ਬੰਦੇ ਆ ਅਮਰੀਕਨ ਅਮਰੀਕਨ ਕੈਨੇਡੀਅਨ ਨਿਊਜ਼ੀਲੈਂਡ ਆਸਟ੍ਰੇਲੀਅਨ ਪੰਜਾਬੀ ਹੈਗੇ ਨੇ ਯਾਰ ਕੋਈ ਵੀ ਅਜਿਹੀ ਗਵਰਨਮੈਂਟਸ ਹੈ ਨਹੀਂ ਕਿ 올ਓਵਰ ਵਰਲਡ ਦੇ ਜਿਹੜੇ ਪੰਜਾਬੀ ਬੰਦੇ ਆਪਣੇ ਨਾਉਂਡ ਐਂਡ ਇਹ ਵੀ ਨਹੀਂ ਕੋਈ ਲੋਅਰ ਲੈਵਲ ਤੇ ਦੇ ਆਨ ਡਿਗ ਰਹੇ ਨੇ ਬਹੁਤ ਵੱਡੇ ਰੈਂਕਾਂ ਦੇ ਬੈਠੇ ਆ ਚਲੋ ਠੀਕ ਆ ਉਹਨਾਂ ਦੀ ਕੋਈ ਕੁਝ ਬਾਉਂਡਰੀਜ਼ ਹੁੰਦੀਆਂ ਨੇ ਕਿ ਉਹ ਕਿਤੇ ਕਿ ਇਦਾਂ ਕਿਦਾਂ ਬੋਲ ਸਕਦੇ ਆ ਕਿ ਪਰ ਯਾਰ ਜੇ ਮੈਂ ਹੀ ਨਹੀਂ ਕਹਿੰਦਾ ਪੰਜਾਬੀ ਕਰਕੇ ਇੱਕ ਯਾਰ ਇਹ ਹਿਊਮਨ ਗਰਾਉਂਡਸ ਦੇ ਉੱਤੇ ਆਪਾਂ ਛੱਡ ਦੋ ਪੰਜਾਬੀ ਆ ਗਲਤੀ ਹੋ ਗਈ ਯਾਰ ਬੰਦੇ ਤੋਂ ਠੀਕ ਆ ਨਾ ਕੋਈ ਵੀ ਆ ਛੱਡ ਦੋ ਪੰਜਾਬੀ ਆਪਾਂ ਚਲੋ इमोशनल ਹੋ ਜਾਈਏ ਨਾ ਪੰਜਾਬੀ ਬੰਦਾ ਦੇਖ ਕੇ ਛੱਡ ਦੋ ਪੰਜਾਬੀ ਕੋਈ ਵੀ ਆ ਯਾਰ ਹਿਊਮਨ ਗਰਾਉਂਡਸ ਤੇ ਬੰਦਿਆਂ ਨੂੰ ਏਟਲੀਸਟ ਇੰਨਾ ਤਾਂ ਭੁੱਲਣਾ ਚਾਹੀਦਾ ਯਾਰ ਠੀਕ ਆ ਗਲਤੀ ਹੋ ਗਈ ਗੇਵ ਹਮ ਸਮਥਿੰਗ ਲਾਈਕ 45 ਆ ਲੈਟਸ ਟੂ ਮੱਚ ਮੈਨ ਲਾਈਕ ਐਡਾ ਕਿ ਉਹਨੇ ਕ੍ਰਾਈਮ ਕਰਤਾ ਕਿ ਐਡਾ ਵੱਡਾ ਕੋਈ ਉਹਨੇ ਇਨੀਸ਼ੀਅਲੀ ਸੋਚ ਕੇ ਥੋੜਾ ਕਰੀਆ ਉਹਨੇ ਯਾਰ ਚੀਜ਼ਾਂ ਐਕਸੀਡੈਂਟ ਹੋ ਹਲਾ ਕੋਈ ਲੁਕੀ ਕਿਵੇਂ ਜਵਾਕ ਮਾਰ ਦਿੰਦੇ ਯਾਰ ਉਹ ਮੰਨਿਆ ਕਿ ਉਹ intentionally ਕਰ ਰਹੇ ਹੋ ਚੀਜ਼ਾਂ ਪਰ ਇਹਨੇ ਇੰਟੈਂਸ਼ਨਲੀ ਥੋੜਾ ਤੋਂ ਕੁਝ ਕੀਤਾ ਯਾਰ ਇਟ ਜਸਟ ਮੇਡ ਅ ਯੂ ਟਰਨ ਉਹ ਤਾਂ ਗਲਤੀ ਹੋ ਗਈ ਸੋ ਮੈਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਜਿਹੜੇ ਪੰਜਾਬੀ ਆਪਣੇ ਉੱਥੇ ਬੈਠੇ ਆ ਯਾਰ ਬਹੁਤ ਤਕੜੇ ਲੈਵਲ ਤੇ ਲੋਕ ਬੈਠੇ ਅੱਗੇ ਆਉਣਾ ਚਾਹੀਦਾ ਅੱਗੇ ਆਉਣਾ ਚਾਹੀਦਾ ਸਾਰਿਆਂ ਨੂੰ ਮੇਰਾ ਲਾਸਟ ਕਮੈਂਟ ਹੈ ਤੁਹਾਨੂੰ ਕਿ ਉਹਨੂੰ ਇੱਕ ਕ੍ਰਿਮੀਨਲ ਦੀ ਤਰ੍ਹਾਂ ਟ੍ਰੀਟ ਕਰਨਾ ਚਾਹੀਦਾ ਦੇਖੋ ਮੈਂ ਇੱਕ ਚੀਜ਼ ਤੁਹਾਨੂੰ ਕਹਾਂਗਾ ਕਿ ਆਪਾਂ ਨੂੰ ਸਾਨੂੰ ਸਮਝ ਆਉਣੀ ਚਾਹੀਦੀ ਹੈ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਬੜੇ ਫੋਰਨਰਸ ਦੇਖੇ ਨੇ ਜੀ ਜੀ ਜਦੋਂ ਅਸੀਂ ਡਿਬੇਟਸ ਤੇ ਬੈਠਦੇ ਆ ਨਾ ਹਮ ਐਂਟੀ ਇੰਡੀਆ ਬੋਲਦੇ ਨੇ ਮੈਂ ਬੜੀ ਵੱਡੀ ਚੀਜ਼ ਲਗਾ ਤੁਹਾਡੇ ਚੈਨਲ 'ਚ ਦੱਸਣਾ ਚਾਹੁੰਦਾ ਕੋਣੋ ਲੋਕ ਨੇ ਉਹ ਬੜੇ ਲੋਕ ਨੇ ਕਿ ਮੈਂ ਮੋਸਟਲੀ ਦੇਖੇ ਨੇ ਕਿ ਜਿਹੜੇ ਬਾਹਰ ਹੁੰਦੇ ਨੇ ਨਾ ਵੀ ਯਾਰ ਇੰਡੀਆ 'ਚ ਆ ਨਹੀਂ ਇੰਡੀਆ ਚਾ ਨਹੀਂ ਨਹੀਂ ਸਰਕਾਰ ਆ ਨਹੀਂ ਆਣੀ ਮੈਂ ਅਲੀ ਦੀ ਗੱਲ ਨਹੀਂ ਕਰ ਰਿਹਾ ਇਹਨੇ ਕਦੀ ਇਸ ਗੱਲ ਤੇ ਗੱਲ ਨਹੀਂ ਕੀਤੀ ਮੈਂ ਆਦਰਵਾਇਸ ਜਨਰਲ ਗੱਲ ਕਰ ਰਿਹਾ ਨਹੀਂ ਬਲਕਿ ਸਹੀ ਗੱਲ ਹੈ ਕਿ ਤੁਸੀਂ ਇੱਥੇ ਇੰਡੀਆ ਨੂੰ ਤਾਂ ਜਿੱਥੋਂ ਆਪਾਂ ਲੈ ਕੇ ਸਾਡਾ ਦੇਸ਼ ਹੈ ਕਾਨੂੰਨ ਬਣਾਏ ਸੀ ਨਾ મોદી ਨੇ ਤਿੰਨ ਹਮ ਐਜੀਟੇਸ਼ਨ ਕੀਤਾ ਮੈਂ ਕਹਿੰਦਾ ਯਾਰ ਮੈਂ ਇਸ ਨੂੰ ਸਲੂਟ ਕਰਦਾ ਵੀ ਇੱਕ ਵੀ ਬੰਦੇ ਨੂੰ ਬੋਲਣ ਦੀ ਜਾਜ਼ੀ ਸੀ ਅਸੀਂ ਵੀ ਬੋਲਦੇ ਰਹੇ ਹਾਂ ਐਲ ਵੀ ਉੱਥੇ ਜਾ ਕੇ ਐਜੀਟੇਸ਼ਨ ਚ ਬੋਲੇ ਆ ਭਾਈ ਉਸ ਤੋਂ ਬਾਅਦ ਉਹ ਵਿਦਡਰੋ ਹੋਏ ਨਾ ਦੇਸ਼ੀ ਆਪਣਾ ਜੀ ਹੁਣ ਮੈਂ ਇਹ ਕਹੂੰਗਾ ਕਿ ਯਾਰ ਅਮਰੀਕਾ ਦੇ ਵਿੱਚ ਫਰਾਂਸ ਦੇ ਵਿੱਚ ਪਗੜੀ ਦਾ ਮਸਲਾ ਆਪਾਂ ਨੂੰ ਪਤਾ ਕੇਸ ਲੈਵਲ ਤੱਕ ਚੱਲਿਆ ਹੈ ਕਿ ਅਮਰੀਕਾ ਦੇ ਵਿੱਚ ਮੈਂ ਕਹਿੰਦਾ ਯਾਰ ਬਿਲਕੁਲ ਠੀਕ ਹੈ ਮੁੰਡੇ ਸਾਡੇ ਤੋਂ ਗਲਤੀ ਹੋ ਗਈ ਹਮ ਮੈਂ ਇਸ ਕੱਲ ਨਾਲ ਵੀ ਸਹਿਮਤ ਆ ਵੀ ਯੂ ਟਰਨ ਵਾਚ ਗਿਆ ਉਹਨਾਂ ਦੇ ਉੱਥੋਂ ਦੇ ਕਾਨੂੰਨ ਨੇ ਬਿਲਕੁਲ ਉਹ ਯਾਰ ਤੁਸੀਂ ਇੰਨੀ ਕੁ ਤਾਂ ਰਿਪਰੈਜ਼ੈਂਟੇਸ਼ਨ ਕਰਾ ਲਓ ਕਿ ਐਟ ਲੀਸਟ ਯਾਰ ਉਹਨੂੰ ਪੇਸ਼ ਕਰਨ ਲੱਗਿਓ ਕੋਰਟ ਚ ਉਹਦੀ ਪੱਗ ਉਹਦਾ ਪਟਕਾ ਤਾਂ ਬਣਾ ਲਓ ਮੈਂ ਆਪਣੇ ਉੱਥੋਂ ਦੇ ਦੇਖੋ ਤੁਸੀਂ ਮੈਂ ਕਹਿੰਦਾ ਯਾਰ ਮੈਨੂੰ ਸਾਨੂੰ ਬੜੇ ਫੋਨ ਆਉਣਗੇ ਸਾਡੇ ਇੰਨੇ ਸੈਨੇਟਰ ਨੇ ਜੀ ਆਹ ਸਾਡੇ ਮਿਨਿਸਟਰ ਬਣ ਕੇ ਬਹੁਤ ਅੱਛੀ ਗੱਲ ਹੈ ਯਾਰ ਤੁਸੀਂ ਮਹਾਰਾਜ ਤੁਹਾਨੂੰ ਚਾਰ ਤਰਕੀਆਂ ਦਵੇ ਪਰ ਯਾਰ ਐਟ ਲੀਸਟ ਮੈਂ ਕਹੂੰਗਾ ਕਿ ਸਾਡੀ ਉਹ ਇੰਨੀ ਬੁਰੀ ਚੀਜ਼ ਲੱਗੀ ਭਾਜੀ ਤੁਸੀਂ ਉਸ ਬੱਚੇ ਦਾ ਹਾਲ ਦੇਖੋ ਕਿ ਜਿਹਨੂੰ ਨੰਗੇ ਸਿਰ ਜਿਹਨੂੰ ਇਹ ਇਜਾਜ਼ਤ ਨਹੀਂ ਹੋ ਸਕਦਾ ਹੋ ਸਕਦਾ ਉਹਨੇ ਇਹ ਕਿਹਾ ਹੋਏ ਕਿ ਤੂੰ ਕੈਪ ਲੈਣਾ ਤੁਸੀਂ ਉਸ ਬੱਚੇ ਨੂੰ ਮੈਂ ਮੈਂ ਸਲੂਟ ਵੀ ਕਰਦਾ ਉਹ ਵਾਲ ਵੀ ਕਟਾ ਸਕਦਾ ਸੀ ਉਕੇ ਜਿਹੜਾ ਜਲੂਸ ਵਰਲਡ ਲੈਵਲ ਤੇ ਨਿਕਲ ਸਕਦਾ ਜਾਂਚ ਮੈਂ ਪੂਨੀ ਕਰ ਲੈਂਦੇ ਨੇ ਪਰ ਉਸ ਬੱਚੇ ਨੂੰ ਮੈਂ ਇਸ ਚੀਜ਼ ਦੀ ਮੈਂ ਆਪਣੇ ਜਥੇਬੰਦੀਆਂ ਨੂੰ ਕਹੂੰਗਾ ਕਿ ਯਾਰ ਤੁਸੀਂ ਅੱਜ ਅੱਗੇ ਆਓ ਆਪਾਂ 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 ਕਹਿੰਦੇ ਨਾ ਅਸੀਂ ਵਰਲਡ ਜਿੱਤ ਸਕਦੇ ਹਾਂ ਜੇ ਅਸੀਂ ਇਕੱਠੇ ਹੋ ਜਾਈਏ ਮੈਂ ਕਹੂੰਗਾ ਕਿ ਪੰਜਾਬੀਆਂ ਨੂੰ ਜਿਹਦੇ ਚ ਮੇਰੇ ਹਿੰਦੂ ਵੀਰ ਵੀ ਨੇ ਮੇਰੇ ਸਾਡੇ ਮੁਸਲਮਾਨ ਵੀ ਨੇ ਸਾਡੇ ਸਰਦਾਰ ਭਾਈ ਵੀ ਨੇ ਵੀ ਆਪਾਂ ਸਾਰੇ ਧਈਆ ਕਰ ਲਈਏ ਕਿ ਯਾਰ ਅਸੀਂ ਇਸ ਬੱਚੇ ਲਈ ਜਿੱਥੋਂ ਤੱਕ ਵੀ ਹੋਏਗਾ ਮਹਿੰਗੇ ਵਕੀਲ ਕਰਨੇ ਪਏ ਸਾਨੂੰ ਉਥੇ ਕਾਉਂਸਲਸ ਟਰਾਂਸਲੇਟਰਸ ਜੋ ਹੈਲਪ ਹੋਏਗੀ ਠੀਕ ਹੈ ਵੀ ਜਸਟਿਸ ਫਾਰ ਹਰਜਿੰਦਰ ਦੀ ਬਾਜੀ ਇੱਕ ਮਹਿੰਮ ਜਿਹੜੀ ਹੈ ਉਹ ਥੋੜੇ ਚੈਨਲਾਂ ਹੀ ਕਮਾਂਗਾ ਜਿਹੜੀ ਸੋਸ਼ਲ ਮੀਡੀਆ ਤੇ ਕੈਂਪੇਨ ਚੱਲ ਰਹੀ ਹੈ ਉਹਦਾ ਕਿੰਨਾ ਫਰਕ ਉਹਦਾ ਕੋਈ ਉਹ ਨਹੀਂ ਹੈਗਾ ਜੀ ਦੇਖੋ ਸੋਸ਼ੀਅਲੀ ਅੱਜ 45 ਸਾਲ ਹਜੇ ਤਾਂ ਇਟਸ ਅ ਬਿਗਨਿੰਗ ਹਮ ਐਲੀਆ ਸੀ ਹੁਣੇ ਬੈਠੇ ਡਿਸਕਸ ਕਰੀ ਜਾਂਦੇ ਸੀ ਕਿ ਹਜੇ ਤਾਂ ਯਾਰ ਜਿਊਰੀ ਨੇ ਭਾਜੀ ਹਜੇ ਤਾਂ ਐਵਿਡੈਂਸ ਕਲੈਕਟ ਕਰ ਰਹੇ ਨੇ ਜੀ ਠੀਕ ਹੈ ਹਜੇ ਤਾਂ ਇਹ ਤੁਸੀਂ ਕਹ ਲਓ ਕਿ ਹਜੇ ਤਾਂ ਬਿਗਨਿੰਗ ਹੋਈ ਹੈ ਜੀ ਪਹਿਲਾ ਜਿਹਨੂੰ ਪਹਿਲਾ ਸਟੈਪ ਕਹਿੰਦੇ ਆ ਹਜੇ ਤਾਂ ਅਸੀਂ ਉਹ ਚੜਿਆ ਹਾਂ ਨੋ ਡਾਊਟ ਉਹ ਚੀਜ਼ ਦੇਖ ਰਹੀ ਹੈ ਕਿ ਇਹਦੇ 'ਚ ਸਜ਼ਾ 45 ਸਾਲ ਹੋ ਸਕਦੀ ਹੈ ਹੋ ਸਕਦੀ ਹੈ ਹੋ ਸਕਦੀ ਪੂਣੀ ਨਹੀਂ ਬਰੂ ਇਚ ਟੂ ਮੱਚ ਇਹ ਕੋਈ ਵੀ ਕਿਸੇ ਵੀ ਕੰਟਰੀ ਦਾ ਲੋ ਐਦਾਂ ਨਹੀਂ ਕਰਦਾ ਚਲੋ ਜੇ ਉਹਦੀ ਵਿਚਾਰੇ ਦੀ ਮਾੜੀ ਕਿਸਮਤ ਹੋਈ ਹੋ ਜੂਗੀ ਪਰ ਉਹਨੂੰ ਡਿਫੈਂਡ ਕਰਨ ਵਾਲੀਆਂ ਬਹੁਤ ਚੀਜ਼ਾਂ ਵੀ ਆਉਂਦੀਆਂ ਆ ਉਹ ਡਿਫੈਂਡ ਹੋ ਸਕਦੀਆਂ ਨੇ ਬੱਟ ਇਹ ਕੋਈ ਸੈਂਸ ਨਹੀਂ ਬਣਦੀ ਬਰੂ ਇੰਨਾ ਕੋਈ ਹੈ ਹੀ ਨਹੀਂ ਸੈਂਸ ਹੀ ਨਹੀਂ ਬਣਦੀ ਇਹ ਚੀਜ਼ ਦੀ 45 ਸਾਲ ਦੀ ਕੋਈ ਸਜ਼ਾ ਯਾਰ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਵੀ ਜੜੇ ਇੱਕ ਨਾ ਸੋਸ਼ਲ ਮੀਡੀਆ ਦੀ ਸਵਾਲ ਪੁੱਛਿਆ ਪਹਿਲਾਂ ਤਾਂ ਸਾਡੇ ਭੈਣ ਭਰਾ ਉਹ ਜੋ ਪਤਾ ਨਹੀਂ ਉਹਨੂੰ ਫਰਕ ਕੀ ਨਹੀਂ ਪਿਆ ਵੀ ਹੁਣ ਉਹ ਕੀ ਚਿੱਕਾਂ ਲੱਗ ਪਵੇ ਮਾਰਨ ਰੋਣ ਲੱਗ ਪਵੇ ਸੈਕੰਡ ਜਿਹੜਾ ਹੁਣ ਉੱਥੇ ਕੋਈ ਟ੍ਰਾਇਲ ਚਲਾ ਰਹੀ ਹੈ ਜਿਉਰੀ ਉੱਥੋਂ ਦੀ ਜਿਉਰੀ ਟ੍ਰਾਇਲ ਚ ਲਈ ਜਾਂਦਾ ਉਹਦੇ ਬੇਹੋਦਾ ਜਿਹੇ ਸਵਾਲ ਇਹ ਜੀ ਉਹਨੂੰ ਅੱਠ ਸਵਾਲ ਪੁੱਛੇ ਟ੍ਰੈਫਿਕ ਰੂਲਸ ਵਿੱਚੋਂ ਚਾਰ ਕੋ 10 ਤੇ ਚਾਰ ਨਹੀਂ ਦੱਸੇ ਉਹ ਯਾਰ ਉਹ ਡੀਪ ਸ਼ੌਕ ਚ ਉਹਨੂੰ ਸਟ्रेस ਹੈ ਉਹ ਟਰੋਮਾ ਚ ਹੈ ਅੱਜ ਮੈਨੂੰ ਭਾਜੀ ਸਟ्रेस ਹੋ ਜਵੇ ਮੈਨੂੰ ਪਤਾ ਹੋਵੇ ਮੈਨੂੰ ਇੰਨੇ ਸਾਲ ਲੱਗੇ ਨੇ ਢੰਗਣ ਜਿਉਰੀ ਕੋਲ ਕੇਸ ਭੇਜਦਾ ਤਾਂ ਕੀ ਯਾਰ ਬੰਦਾ ਮੌਕੇ ਤੇ ਰਿਪਲਾਈ ਕਰ ਸਕੇਗਾ ਕੀ ਉਹ ਤੁਹਾਨੂੰ ਮੌਕੇ ਦੇ ਉੱਪਰ ਤੁਹਾਨੂੰ ਦੱਸਿਓ ਮੈਂ ਇਹ ਗੱਲ ਕਹਿੰਦਾ ਵੀ ਇਮੀਡੀਏਟਲੀ ਜਿੰਨਾ ਵੀ ਆਪਣਾ ਭੈਣ ਭਰਾ ਆਇਆ ਚੰਗੀਆਂ ਚੀਜ਼ਾਂ ਸਪਰੈਡ ਕਰੋ ਹੁਣ ਕੋਸ਼ਿਸ਼ ਕੋ ਬੰਦੇ ਲੈ ਬਚਰੇ ਉਹਨਾਂ ਦਾ ਮੈਨੂੰ ਪਤਾ ਮਾਈਂਡ ਦਾ ਜਿਹੜਾ ਸੀਮਤ daira ਮੈਂ ਕਹਿੰਦਾ ਯਾਰ ਵੀ ਜਿਹੜੇ ਚੰਗੇ ਐਕਸਪਰਟਸ ਨੇ ਬਾਹਰਲੇ ਐਨ ਆਰ ਆਈ ਭੈਣ ਭਰਾ ਨੇ ਜਿਹੜੇ ਚੰਗੇ ਵੈਲ ਟੂ డు ਨੇ ਮੈਂਬਰ ਪਾਰਲੀਮੈਂਟਸ ਨੇ ਸਾਡੇ ਇੱਥੋਂ ਵਾਲੇ ਭਾਵੇਂ ਬਾਹਰ ਵਾਲੇ ਸਾਰੇ ਧਈਆ ਮਾਰ ਲੀਏ ਵੀ ਹਰਜਿੰਦਰ ਲਈ ਅਸੀਂ ਇਨਸਾਫ ਲਵਾਂਗੇ ਫੇਰ ਸਾਨੂੰ ਕਿਤੇ ਨਾ ਕਿਤੇ ਜਾ ਕੇ ਅਸੀਂ ਆਪਣੇ ਭਰਾ ਨੂੰ ਅਸੀਂ ਵਾਪਸ ਆਪਣੇ ਘਰ ਦੇ ਵਿੱਚ ਉਹਦੀ ਮਾਂ ਦੇ ਅਸੀਂ ਸਪੁਰਦ ਕਰ ਸਕਦੇ ਬਹੁਤ ਮਿਹਰਬਾਨੀ ਤਾਂ ਘਮਨ ਬ੍ਰਦਰਸ ਮੌਜੂਦ ਸੇ ਐਲੀ ਮੰਗਟ ਮੌਜੂਦ ਸੀ ਐਲੀ ਮੰਗਟ ਨੇ ਆਪਣਾ ਤਜਰਬਾ ਸ਼ੇਅਰ ਕੀਤਾ ਕਿ ਟਰਕਿੰਗ ਬਾਹਰਲੇ ਦੇਸ਼ਾਂ ਦੇ ਵਿੱਚ ਮੁਸ਼ਕਿਲ ਕਿੰਨੀ ਆ ਕੋਈ ਆਮ ਬੰਦਾ ਟਰੱਕ ਨਹੀਂ ਚਲਾ ਸਕਦਾ ਤੁਸੀਂ ਬਹੁਤ ਸਖਤ ਟ੍ਰੇਨਿੰਗ ਤੋਂ ਬਾਅਦ ਤੁਹਾਨੂੰ ਲਾਇਸੈਂਸ ਮਿਲਦਾ ਹੈ ਭਾਰਤ ਵਿੱਚ ਕਦੇ ਵਿੱਚ ਕਾਨੂੰਨ ਥੋੜੀ ਸੁਖਾਲੇ ਜ਼ਰੂਰ ਨੇ ਪਰ ਕਹਿੰਦੇ ਗਲਤੀ ਜ਼ਰੂਰ ਹੋਈ ਆ ਉਹ ਯੂ ਟਰਨ ਤੋਂ ਬਾਅਦ ਦਾ ਜੇਕਰ ਜ਼ਿਕਰ ਕਰਿਆ ਜਾਵੇ ਤਾਂ ਕਹਿੰਦੇ ਯੂ ਟਰਨ ਗਲਤ ਜ਼ਰੂਰ ਬਜ ਗਿਆ ਪਰ 45 ਸਾਲ ਦੀ ਸਜ਼ਾ ਨਾਕਾਬਲ ਹੈ ਟੈਕਨੀਕਲ ਪੁਆਇੰਟ ਸੇ ਘੁੰਮਣ ਬਰਦਰ ਮੌਜੂਦ ਸੀ ਐਡਵੋਕੇਟ ਉਹਨਾਂ ਦਾ ਕਹਿਣਾ ਹੈ ਕਿ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਵਜਾ ਰੰਜਸ ਕੀ ਸੀ ਐਕਸੀਡੈਂਟ ਕੀ ਜਾਣਬੁੱਝ ਕੇ ਹੋਇਆ ਬਹੁਤ ساری ਚੀਜ਼ਾਂ ਤੇ ਖੋਲ ਕੇ ਤੇ ਜਿਹੜੀ ਰਾਏ ਦਿੱਤੀ ਗਈ ਹੈ ਪਰ ਇਹਨਾਂ ਵੱਲੋਂ ਕਿਹਾ ਗਿਆ ਕਿ ਇੱਕ ਮੁਹਮ ਬਣਨੀ ਚਾਹੀਦੀ ਹੈ ਜਸਟਿਸ ਫਾਰ ਹਰਜਿੰਦਰ ਕੈਮਰਾ ਪਰਸਨ ਰੋਸ਼ਨ ਨਾ ਗਗਨ ਸ਼ੁਕਲਾ ਡੇਲੀ ਪੋਸਟ ਪੰਜਾਬੀ